ਪਿਆਰੋ, ਆ ਪਿਆਰੋ,
ਹਾਂ ਦੱਸ
ਉਹ ਝੋਟੀ ਧੁੱਪੇ ਖੜੀ ਆ, ਉਹਨੂੰ ਮਾੜਾ ਜਿਹਾ ਛਾਵੇਂ ਤਾਂ ਕਰ ਦਿੰਦੀ।
ਫਿਰ ਮੈਂ ਕੀ ਕਰਾਂ, ਇਹ ਧੁੱਪੇ ਖੜੀ ਆ, ਮੇਰੇ ਕੀ ਗਲ ਬੰਨੀਆਂ ਹੋਈਆਂ ਨੇਗੀਆਂ। ਆ ਪਹਿਲਾਂ ਤਾਂ ਤੇਰੀ ਮਾਂ ਜੇ ਤਾਂ ਘਰੇ ਹੋਊਗੀ ਤਾਂ ਤਾਂ ਪਿੰਡ ਦੀਆਂ ਗਲੀਆਂ ਨੀ ਲੋਟ ਆਉਂਦੀਆਂ, ਕੌਲੇ ਕੱਛ ਦੀ ਤੁਰੀ ਫਿਰੂਗੀ। ਆ ਅੱਜ ਪਤਾ ਨਹੀਂ ਚੱਕ ਕੇ ਮੂੰਹ ਕਿਹਦੇ ਨਾਲ ਤੁਰੀ ਆ, ਪਤਾ ਨਹੀਂ ਕਿਹਦੀ ਨਾਨੀ ਦੀ ਪੜਨਾਨੀ ਗਾਹਾਂ ਮਰੀ ਆ ਤੇ ਆਪ ਤੁਰ ਪਈ ਲੈ ਉੱਥੇ ਵੀ ਦੱਸ।
ਉਹ ਮੈਂ ਤਾਂ ਨਾ ਕੀ ਤੇਰੀ ਮਾੜਾ ਜਿਹਾ ਬਾਜ ਮਾਰ ਕੇ ਸੁੱਚ ਛੇੜ ਦੇਣਾ, ਤੂੰ ਚੱਲ ਪੰਨੀ ਆ। ਮੇਰੀ ਗੱਲ ਸੁਣ, ਆ ਨਾਲ ਤਾਂ ਰੋਟੀ ਬਣਾ ਦੇ, ਨਾਲੇ ਚਾਹ ਬਣਾ ਦੇ। ਮੈਂ ਇਹਨਾਂ ਨੂੰ ਦੁਪਹਿਰ ਵਾਲੇ ਕੱਖ ਪਾ ਦਾਂ, ਭੁੱਖੀਆਂ ਖੜੀਆਂ ਵਿਚਾਰੀਆਂ ਇਹ।
ਮੇਰਾ ਤਾਂ ਜਦੋਂ ਜੀ ਕਰੂਗਾ ਨਾ ਮੈਂ ਉਦੋਂ ਰੋਟੀਆਂ ਪਕਾਉਂਗੀ। ਆ ਤੇਰੀ ਮਾਂ ਨੂੰ ਦੇਖ ਲੈ, ਘਰੇ ਖੜਨ ਦਾ ਤਾਂ ਹੱਕ ਨਹੀਂ ਬਣਦਾ ਹੈਗਾ। ਘਰੇ ਤਾਂ ਕਹਿ ਦੂਗੀ ਹਾਏ ਹਾਏ ਮੇਰੇ ਗੋਡੇ ਦੁਖਦੇ ਨੇ, ਤੇ ਆ ਹੁਣ ਉਹਦੇ ਗੋਡੇ ਛੇਤੀ ਠੀਕ ਵੀ ਹੋ ਗਏ ਭੋਗ ਤੇ ਜਾਣ ਬਾਰੀ। ਆ ਕਿਸੇ ਦੀ ਕੋਈ ਮਰੀ ਹੋਣੀ ਜਿਉਂਦੀ ਨੂੰ ਤਾਂ ਭਾਵੇਂ ਕੋਈ ਰੋਟੀ ਨਾ ਦਿੰਦਾ ਹੋਵੇ, ਉੱਥੇ ਪਾਊਗੀ ਹੁਣ ਲੀਲਕੜੀਆਂ ਛੱਡ ਛੱਡ ਕੇ ਬਹਿਣ, ਨੀ ਤੂੰ ਖਾਂਦੀ ਪੀਂਦੀ ਮਰ ਗਈ, ਨੀ ਐ ਹੋ ਗਈ। ਅਗਲੀ ਨੂੰ ਭਾਵੇਂ ਕੋਈ ਪਾਣੀ ਨਾ ਪੁੱਛਦਾ ਹੋਵੇ।
ਉਹ ਰਿਸ਼ਤੇਦਾਰੀ 'ਚ ਦੁੱਖ ਦੇ ਸੁੱਖ ਦੇ ਤਾਂ ਜਾਣਾ ਪੈਂਦਾ,
ਇਹ ਕੀ ਦੁੱਖ ਦਾ ਸੁੱਖ ਦਾਗਾ, ਗਾਂ ਇਹ ਨਿਗਦੀ ਸਕੀਰੀ ਹੈਗੀ, ਖਬਰ ਕੌਣ ਆ ਕੌਣ ਆ, ਗਾਹਾਂ ਦੀ ਗਾਹਾਂ ਕੋਈ ਅੰਗਲੀ ਸੰਗਲੀ ਚੋਂ ਕੋਈ ਮਰੀ ਹੈਗੀ।
ਉਹ ਫਿਰ ਜਾਣਾ ਪੈਂਦਾ ਭੋਗ ਤੇ ਤਾਂ। ਹੁਣ ਕੱਲ ਨੂੰ ਮੇਰੇ ਸਹੁਰੇ ਕੁਛ ਹੋ ਗਿਆ, ਮੇਰੇ ਸਹੁਰੇ ਦੀ ਲੱਤ ਟੁੱਟ ਗਈ ਤੇ ਮੈਨੂੰ ਜਾਣਾ ਨਹੀਂ ਪਊ?
ਤੂੰ ਮੇਰੇ ਪਿਓ ਦੀ ਲੱਤ ਤੋੜ ਦੇ, ਇਹੋ ਜਿਹੀਆਂ ਬੋਕੀਆਂ ਕੱਢਿਆ ਕਰ ਮੂੰਹ ਚੋਂ ਕਾਲੇ ਮੂੰਹ ਵਾਲਿਆ।
ਫਿਰ ਮੈਂ ਹੁਣ ਹੋਰ ਕੀ ਕਰੂੰਗਾ? ਕਹਿ ਹੁਣ ਜਾਣਾ ਹੀ ਪਊ। ਅੱਜ ਤਾਂ ਤੇ ਲੈ ਹੁਣ ਹੁਣ ਆਪਦੇ ਪਿਓ ਦੇ ਵਾਰੀ ਲੱਤ ਤੇ ਦ- ਉਹ ਹੁੰਦਾਗਾ, ਹੁਣ ਦਰਦ ਹੋਇਆ ਜਿਵੇਂ ਸੱਚੀ ਟੁੱਟ ਗਈ ਹੁੰਦੀ ਆ।
ਬਸ ਮੇਰੇ ਪਿਓ ਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ, ਤੇਰੀ ਮਾਂ ਦੀ ਕੋਈ ਲੱਤ ਲੁੱਤ ਟੁੱਟ ਜੇ ਨਾ। ਜਿੰਨਾ ਚਿਰ ਚ ਮੇਰੇ ਨਾਲ ਮਗਜਾਲੀ ਮਾਰਦਾ, ਆਪ ਹੀ ਮੈਂ ਸੁਣ ਧੁੱਪੇ ਛਾਵੇਂ ਕਰਿਆ
ਉਹ ਮੈਂ ਤਾਂ ਹੁਣ ਕਰੂੰਗਾ ਹੀ, ਮੈਂ ਤਾਂ ਕੱਖ ਵੀ ਪਾਉਂਗਾ ਹੁਣ।
ਕਰੂੰਗਾ ਹੀ।
ਤੇ ਤੂੰ ਐਂ ਕਰ, ਚਾਹ ਚੂਹ ਤਾਂ ਬਣਾ, ਨਾਲੇ ਰੋਟੀ ਬਣਾ, ਦੁਪਹਿਰ ਵਾਲੀ ਭੁੱਖ ਲੱਗੀ ਪਈ ਆ।
ਕੋਈ ਨਹੀਂ, ਧਰ ਦੂੰਗੀ ਚਾਹ ਰੋਟੀ, ਮੈਂ ਨੌਕਰਾਣੀ ਨਹੀਂ ਲੱਗੀ ਹੋਈ ਕਿਸੇ ਦੀ, ਜਦੋਂ ਮੇਰਾ ਚਿੱਤ ਮੰਨਿਆ ਮੈਂ ਧਰ ਦੂੰ।
ਧਰ ਦੇਗੀ ਨਾ ਤੇਰਾ ਘਰ ਦੇ ਨੇ ਪਿਆਰੋ ਰੱਖਤਾ ਆ, ਜੰਮੀ ਪਤਾ ਨਹੀਂ ਕੀ ਕੌੜ ਤੂਮੇ ਖਾ ਕੇ ਆ।
ਹਾਂ ਬੇ ਜੇ ਨਾ ਰੱਖ ਤਾਂ ਹੁਣ ਫਿਰ ਤੁਹਾਡੀਆਂ ਐਂ ਝੱਲੀ ਜਾਵਾਂ, ਜੇ ਪਿਆਰੋ ਨਾ ਰੱਖ ਤਾਂ ਫਿਰ ਤੁਸੀਂ ਤਾਂ ਪਿਆਰ ਪਿਆਰ ਚ ਊਂ ਹੀ ਮੈਨੂੰ ਸਾਰਾ ਦਿਨ ਟਿਕਣ ਹੀ ਨਹੀਂ ਦੇਣਾ ਹੈਗਾ, ਤੁਸੀਂ ਤਾਂ ਪਹਿਲੇ ਨਹੀਂ ਮਾਨ
ਤੇ ਕੋਨੂੰ ਉਹ ਤੇਥੋਂ ਐਂ ਤਾਂ ਨਹੀਂ ਹੁਣ ਵੀ ਦਿਹਾੜੀਆਂ ਵਾਂਗੂ ਕੰਮ ਲੈਣਾ, ਘਰ ਦਾ ਜੀ ਆ ਤੂੰ।
ਨਾ। ਫਿਰ ਆਪ ਤਾਂ ਤੂੰ ਮੈਂ ਇਸਦੇ ਕੋਲੋਂ ਲੰਘਿਆ, ਤੂੰ ਉਧਰੋਂ ਹੀ ਆਇਆ ਹੁਣ ਤੇ ਆਪ ਹੀ ਛਾਵੇਂ ਬੰਨਿਆ ਆਉਂਦਾ।
ਉਹ ਮੈਂ ਹੁਣ ਜਾ ਕੇ ਬੰਨੂਗਾ ਹੀ, ਤੂੰ ਤਾਂ ਬੰਨਤੀ, ਹੁਣ ਤੇਰੀ ਬੰਨੀ ਹੋਈ ਤਾਂ ਮੈਂ ਖੋਲ ਕੇ ਦੁਬਾਰੇ ਉੱਧਰ ਬੰਨੂਗਾ।
ਬੰਨੂਗਾ ਹੀ। ਦਿੰਦੇ ਨੇ ਮਾਂ ਪੁੱਤ ਪਿੰਡ 'ਚ, ਦਿੰਦੇ ਨੇ ਮਾਂ ਪੁੱਤ ਗੇੜਾ ਪਿੰਡ 'ਚ। ਦੱਸ ਵੀ ਮੈਂ ਇੱਥੇ ਤੁਹਾਡੀ ਗੋਲੀ ਲੱਗੀ ਹੋਈ ਆ ਨਾ, ਘਰ ਦਾ ਵੀ ਮੈਂ ਕਰਾਂ, ਪਸ਼ੂਆਂ ਦਾ ਵੀ ਮੈਂ ਕਰਾਂ।
ਉਹ ਪਸ਼ੂ ਮਾੜਾ ਮੋਟਾ ਬੰਦਾ ਧੁੱਪੇ ਕੋਈ ਉਹ ਹੁੰਦਾ ਬੰਨ੍ਹਦਾ ਹੁੰਦਾ ਹੁੰਦਾ ਹੈਗਾ। ਉਹ ਤਾਂ ਵਿਚਾਰਾ ਉਹਨੇ ਕਿਹੜਾ ਬੋਲ ਕੇ ਕਹਿਣਾ ਵੀ ਮੈਨੂੰ ਛਾਵੇਂ ਬੰਨ ਦੋ।
ਆਪ ਹੀ ਬੰਨਿਆ, ਆਪ ਹੀ ਬੰਨਿਆ ਜਿੰਨਾ ਚਿਰ ਮੇਰੇ ਨਾਲ ਮੱਥਾ ਮਾਰਦਾ।
ਜਾਨਾ ਮੈਂ ਹੀ ਬੰਨ ਕੇ ਹੁਣ। ਚੱਲ ਤੂੰ ਚਾਹ ਚੂ ਬਣਾ ਕੇ ਰਾ।
ਚਾਹ ਚੂ ਬਣਾਉਣ ਵਾਲੇ ਹੋਰ ਆਉਂਦਾ ਹੁਕਮ ਲਾ ਆਂਦਾ, ਆਉਂਦਾ ਹੁਕਮ ਲਾ ਆਂਦਾ ਗਾ। ਉਧਰੋਂ ਬੁੜੀ ਜੀ ਬਾਗੀ ਜਲੇਬੀਆਂ ਖਾਣ ਦੀ ਮਾਰੀ ਭੱਜ ਲੈਂਦੀ ਆਗੀ, ਜੀਭ ਲੂਤਦੀ ਰਹਿੰਦੀ ਇਹਦੀ ਮਿੱਠੇ ਝੱਠੇ ਨੂੰ।
ਬੇ ਦੀਦੀ ਨਹੀਂ ਯਾਰ, ਤੜਕੇ ਦਾ ਖੁੱਡਾ ਰੜੀ ਜਾਂਦਾ, ਇੱਕ ਵੱਜ ਗਿਆ, ਰੋਟੀ ਤੜਕੇ ਵਾਲੀ ਨਹੀਂ ਖਾਧੀ। ਬੇਬੇ ਬੇਬੇ,
ਬੇ ਇੱਕ ਮਸਾਂ ਤੋਰਿਆ, ਹੁਣ ਤੂੰ ਆ ਜਾ, ਰੋਡਾ ਲੱਗਿਆ, ਟਿਕਣ ਨਾ ਦਿਓ ਬਿੰਦ। ਬੇਬੇ ਕਿਹੜੀ ਇੱਥੇ ਬੇਬੇ ਬੈਠੀ ਤੇਰੀ?
ਮੈਂ ਆਪਦੀ ਮਾਂ ਨੂੰ ਬੋਲ ਮਾਰਿਆ,
ਮਾਂ ਨੂੰ ਬੋਲ ਮਾਰਿਆ। ਮਾਂ ਤਾਂ ਤੁਹਾਡੀ ਉਹੀ ਨੀ ਘਰੇ ਅੱਡੀ ਲਾਉਂਦੀ ਹੈਗੀ, ਇੱਧਰ ਵਾਗੀ ਉੱਧਰ ਵਾਗੀ। ਅੱਜ ਪਤਾ ਨਹੀਂ ਕਹਿੰਦੀ ਕਿਹਦੇ ਮੈਂ ਭੋਗ ਤੇ ਜਾਨੀ ਆ।
ਫੇਰ ਤਾਂ ਖਵਾ ਤੇ ਮਾਲ ਪੂਰੇ।
ਉਹ ਤਾਂ ਚਿੱਟੀ ਚੁੰਨੀ ਝੋਲੇ ਚ ਪਾਈ ਹੋਈ ਰੱਖਦੀ ਆ, ਕਿਸੇ ਦਾ ਮਰੇ ਕੋਈ ਭੋਗ ਆਵੇ ਤੇ ਮੈਂ ਜਾਵਾਂ।
ਚਲ ਐਂ ਕਰ ਭਾਬੀ, ਮੇਰੀ ਮਾਂ ਰੋਟੀ ਪਕਾ ਕੇ ਫੜਾਈ ਮੈਨੂੰ।
ਕਿਹੜੀਆਂ ਲਾ ਕੇ ਗਈ ਆ ਉਹ ਪੋਲੀਆਂ? ਉਹ ਤਾਂ ਆਪ ਹੀ ਭੋਗ ਤੇ ਗਈ ਆ ਵੀ ਉੱਥੇ ਖਾਊਂ ਜਲੇਬੀਆਂ ਤੇ ਰੋਟੀਆਂ। ਭਾਲਦਾ ਇੱਥੇ ਰੋਟੀਆਂ।
ਉਹ ਯਾਰ
ਨਾ ਤੈਨੂੰ ਉਹਦੇ ਜਵਾਬ ਦਿੱਤਾ ਸੀ, ਤੂੰ ਵੀ ਸ਼ਰਮ ਕੀ ਧਾਰ ਰੱਖੀ ਹੈਗੀ। ਉਹਦੇ ਮੈਂ ਕਿਹਾ ਸੀ ਭਾਈ ਮੈਥੋਂ ਨਹੀਂ ਬਣਦੀਆਂ ਰੋਟੀਆਂ ਰੋਟੀਆਂ ਕਿਸੇ ਦੀਆਂ।
ਉਹ ਫਿਰ ਮੇਰੀ ਮਾਂ ਕਹਿੰਦੀ ਮੈਂ ਲਾ ਕੇ ਦਿਆ ਕਰੂੰ,
ਫਿਰ ਕਿਹੜੇ ਲਾ ਕੇ ਗਈ ਆ ਤੇਰੀ ਮਾਂ ਇੱਥੇ ਪਰੌਂਠੇ, ਦੱਸ ਮੈਨੂੰ।
ਫਿਰ ਤੂੰ ਦੇ ਦੇ ਦੋ, ਭੁੱਖ ਲੱਗ ਰਹੀ ਆ।
ਕੀ ਹੋ ਗਿਆ ਵੱਡੇ ਭਾਈ?
ਨਾ ਮੈਂ ਇੱਥੇ
ਉਹ ਯਾਰ ਸਾਡੇ ਵਾਲਾ ਕੱਲ ਪਰਸੋਂ ਰੋਜ਼ ਦੋ ਦਿਨ ਹੋ ਗਏ ਬੇ, ਹੁਣ ਬੇਬੇ ਕਹਿੰਦੀ ਮੈਂ ਲਾ ਜਾ ਕਰੂੰ ਰੋਟੀ, ਵੀ ਜਿੰਨਾ ਚਿਰ ਚੱਲ ਕੋਈ ਬੰਨ ਸੁਲਭ ਨਹੀਂ ਹੁੰਦਾ ਤੇਰਾ।
ਹਾਂ
ਹੁਣ ਫੇਰ ਇਹ ਨਿਕਲੇ ਹੀ ਬਾਹਰ ਆ ਕੇ ਲੱਗ ਗਈ ਯਾਰ।
ਆ ਬੇਬੇ ਵਾਲੇ ਪਰੌਂ- ਪਰੌਂਠੇ ਖਾ ਕੇ ਲੀਂਡ ਘਰ, ਬੇਬੇ ਤਾਂ ਹੋ ਗਈ ਅਗਲੀ ਭੋਗ ਤੇ।
ਪਿਆਰੋ ਲਾ ਦੇ ਵਿਚਾਰੇ ਦੀਆਂ ਦੋ ਰੋਟੀਆਂ।
ਆ ਤੂੰ ਕੀ ਹੁਕਮ ਚਲਾਉਣਾ ਨਾ? ਨਾ ਮੈਂ ਤੇਰੇ ਨਾਲ ਵਿਆਹੀ ਆ ਕਿ ਸਾਡੇ ਸਾਰੇ ਟੱਬਰ ਨਾਲ, ਦੱਸ ਮੈਨੂੰ।
ਉਹ ਜੇ ਮੇਰੇ ਨਾਲ ਵਿਆਹੀ ਆ ਤਾਂ ਹੀ ਤੇਰੇ ਤੇ ਹੁਕਮ ਚਲਾਉਣਾ।
ਉਹ ਤੂੰ ਵਿਆਹੀ ਇਹਦੇ ਨਾਲ ਆ, ਜੇ ਮੇਰੇ ਨਾਲ ਵਿਆਹੀ ਹੁੰਦੀ ਨਾ ਤਾਂ ਉਹਨੂੰ ਪੁੱਛ ਲੈ ਕਿਵੇਂ ਰੋਂਦੀ ਹੁੰਦੀ ਸੀ।
ਤੂੰ ਮੈਥੋਂ ਖਾਉ ਸੜੇ ਨਾ ਖਾ ਲਈ, ਇਹੋ ਜਿਹੀਆਂ ਖਵਾਉਂ ਰੋਟੀਆਂ ਤੈਨੂੰ।
ਓਏ ਤੁਸੀਂ ਯਾਰ ਆਹ ਕੰਮ ਨਾ ਕਰੋ। ਉਹ ਚੱਲ ਸਾਡੇ ਵਾਲਿਆ ਕੋਈ ਨਾ, ਮੈਂ ਮੈਂ ਮੈਂ
ਉਹ ਨਹੀਂ ਯਾਰ ਤੂੰ
ਹਾਂ
ਆ ਜਾ।
ਚਮਲਾ ਰੱਖੀ ਆ ਯਾਰ।
ਉਹ ਚੰਬੜੀ ਰਹਿੰਦੀ, ਆ ਜਾ, ਮੈਂ ਤੈਨੂੰ
ਚਮੜਾ ਰੱਖੀਆਂ ਨਾਲੇ ਹੋਰ।
ਉਹ ਤੂੰ ਵਗ ਜਾ, ਉਹ ਰੋਟੀ ਤਾਂ ਖਵਾ ਨਹੀਂ ਸਕਦਾ, ਉੱਧਰ ਦੇ ਉੱਧਰ
ਰੋਟੀ ਮੈਂ ਲਿਆ ਦੂੰ ਯਾਰ।
ਇਹ ਤੇਰੇ ਸਿਰ ਚੜਾਇਆ ਹੋਇਆ ਨੇ ਤਾਂ ਮੈਨੂੰ ਐ ਬੋਲਦਾ ਇਹ।
ਮਿੱਠੀਆਂ ਮਾਰ ਕੇ ਵਗ ਗਿਆ।
ਕਹਿੰਦਾ ਰੋਟੀਆਂ ਤਾਂ ਮੈਨੂੰ ਨਹੀਂ ਮਿਲਦੀਆਂ ਗੀਆਂ।
ਹਾਂ
ਯਾਰ ਮੈਂ ਅੱਜ ਇਹਨੂੰ ਕਰਕੇ ਦੇਊਂਗਾ ਸੂਤ। ਓਏ
ਲੈ ਤੂੰ ਹੱਥ ਹੀ ਲਾ ਕੇ ਦਿਖਾ, ਆ ਜਾ ਆ ਜਾ, ਲਾ ਹੱਥ ਮੇਰੇ।
ਉਹ ਤੂੰ ਆ ਪਿਆਰੋ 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 ਮੇਰੀ ਗੱਲ ਸੁਣ, ਤੂੰ ਅੰਦਰ ਜਾ, ਲੜਨਾ ਨਹੀਂ ਗਾ।
ਹਾਂ
ਚੱਲ ਉਹ ਜਲੂਸ ਕਿਉਂ ਕੱਢਿਆ ਕੰਜਰ ਦੇ, ਆਂਢੀ ਗੁਆਂਢੀ ਦੇਖਣਗੇ।
ਅੰਦਰ ਜਾ ਨਾਲੇ ਹੋਰ। ਆਏ ਨੀ ਮੈਂ ਡਰਦੇ ਡਰਦੇ ਜਿਵੇਂ ਤੁਸੀਂ ਡਰਾਉਂਦੇ ਹੋ।
ਢੋਲ ਚ ਪਾ ਦੂੰ ਢੋਲ ਚ, ਜਿੱਦੇ ਮੇਰੇ ਡਿੱਕੇ ਚੜ ਗਈ।
ਬੇ ਤੂੰ ਨਾ ਕਰ ਜਾ ਚੁੱਪ, ਕਾਦੇ ਵਾਸਤੇ ਉਹ ਨਾ ਮੈਥੋਂ ਧੌਣ ਕਟਾ ਲਈ।
ਸਾਡੇ ਆ ਜਾ ਯਾਰ। ਓਏ ਭਾਈ ਬੇੜ
ਓਏ ਜਨਾਨੀ ਏ ਤੂੰ ਆ ਜਨਾਨੀ ਨਹੀਂ, ਤੂੰ ਮੂਹਰੇ ਬੋਲ ਜੇ ਯਾਰ।
ਕਰਦਾ ਦੇਖ ਕੀ ਹਾਲ ਹੈ।
ਇਹ
ਬੇ ਤਾਂ ਹੀ ਤੇਰੇ ਕੋਈ ਖੜੀ, ਤਾਂ ਹੀ ਖਾਣਾ ਨਾ ਰੋਟੀਆਂ ਰੰਨ ਦੀਆਂ ਪੱਕੀਆਂ।
ਕਿਉਂ ਮਿਹਣੇ ਮਿਹਣੇ ਹੋਇਆ
ਹਾਂ
ਮੇਰੀ ਇੱਕ ਗੱਲ ਸੁਣ ਲੈ,
ਯਾਰ?
ਹਾਂ
ਉਹਨੂੰ ਤਾਂ ਨਹੀਂ ਮੈਂ ਲਿਆਉਂਦਾ, ਪਰ ਉਦੋਂ ਸੋਹਣੀ ਤੇਰੇ ਬਰਾਬਰ ਲਿਆ ਕੇ ਨਾ ਖੜਾਈ ਨਾ ਤੇਰੇ ਨਾਲ।
ਬੇ ਲਿਆ ਲਿਆ, ਮੈਂ ਤਾਂ ਕਹਿੰਦੀ ਹਾਂ ਲਿਆ, ਸਾਡਾ ਤਾਂ ਦਿਮਾਗ ਖਾਣੋਂ ਹਟੇਗਾ, ਲੱਗ ਜਾਣਾ ਹੋਕਰੇ ਮਾਰਨ ਰੋਟੀਆਂ ਨੂੰ।
ਚੱਲ ਪਿਆਰੋ ਤੂੰ ਕੋਈ ਨਾ, ਮੈਂ ਪਿਆਰੋ ਅੰਦਰ ਜਾ, ਪਿਆਰੋ ਤੂੰ ਅੰਦਰ ਜਾ।
ਤੂੰ ਯਾਰ ਸਾਡੇ ਵਾਲਾ ਇਹਨੂੰ ਕਹੇ ਰੋਟੀ ਬਣਾ ਕੇ ਦੇ, ਨਹੀਂ ਕੱਢ ਇਹਨੂੰ, ਛੱਡ ਛੱਡ ਇਹਨੂੰ, ਛੱਡ ਇਹਨੂੰ,
ਓਏ ਆ ਇਹਨੂੰ ਮੈਂ ਲੈ ਕੇ ਜਾਣਾ।
ਸਾਡੇ ਨੂੰ ਸਾਡੇ ਨੂੰ ਭਾਲਦਾ ਰੋਟੀਆਂ ਲੱਗੀ ਇੱਥੇ ਲੱਗੀ ਆ ਨਾ ਤੰਦੂਰੀ ਤੇਰੇ ਵਾਸਤੇ ਰੋਟੀਆਂ ਦੀ।
ਤੈਨੂੰ ਛੱਡਾਂਗੇ, ਛੱਡ ਉਹ ਸਾਡੇ।
ਆ ਜਾ, ਮੈਂ ਡਿੱਗ ਪੈਣਾ ਸੀ।
ਉਹੀ ਗੱਲ, ਜਿੰਨੇ ਨੰਗ ਓਨੇ ਢੰਗ, ਪੱਲੇ ਤਾਂ ਹੈ ਹੀ ਨਹੀਂ ਕੁਛ। ਆਪ ਤਾਂ ਢਹਿ ਜਾਣ ਦੇ ਰੰਨ ਨੀ ਕੰਨ ਨੀ, ਦੂਜਿਆਂ ਦੀਆਂ ਤੀਵੀਆਂ ਤੇ ਮਾਰਦਾ ਰੋਬ ਸਿਖਾਉਂਦਾਗਾ। ਕੀ ਹਾਲ ਕਰਦਾ ਇਹਨੂੰ ਹੁਣ ਆਉਣ ਦੇ, ਤੈਨੂੰ ਤਾਂ ਮੈਂ ਦੇਉ ਰੋਡੇ ਜੇ ਨੂੰ ਪਤਾ।
ਸਾਰੀ ਰਾਤ ਤੇਰਾ ਤੱਕਦੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ, ਕਿੰਨਾ ਕੱਢਿਆ ਮੈਂ ਕਮਰੇ ਚੋਂ ਗਾ, ਇਹ ਮੇਰੇ ਕੋਲੋਂ ਪੁੱਛ ਚੰਨ ਵੇ। ਸਹੁੰ ਰੱਬ ਦੀ, ਇੰਨਾ ਤਾਂ ਮੈਂ ਜ਼ਿੰਦਗੀ 'ਚ ਕਦੇ ਰੂੜੀ ਤੇ ਕੂੜਾ ਨਹੀਂ ਸੀ ਦੇਖਿਆ ਜਿੰਨਾ ਇਹਦੇ ਘਰ ਚੋਂ ਕੱਢਿਆ ਕੇ ਮੈਂ। ਅੱਗ ਵੀ ਨਹੀਂ ਲੱਗਦੀ, ਸਿਆਪਾ ਖਾਨਾ।
ਜੱਗੀ ਓਏ,
ਲੈ, ਪਤਾ ਨਹੀਂ ਕੌਣ ਆ, ਲੈ ਜੱਗੀ ਜੱਗੀ ਕਰਦਾ ਹੁੰਦਾ।
ਹੋਰ ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਬਈ।
ਬੜੀ ਹਰਿਆਲ ਮਾਰਦੀ ਅੱਜ ਤਾਂ।
ਲੈ ਅ, ਭਾਈ ਮੇਰੀ ਗੱਲ ਸੁਣ, ਮੈਂ ਤੈਨੂੰ ਜਾਣਦੀ ਨਹੀਂ, ਠੀਕ ਹੈ? ਮੇਰੇ ਨਾਲ ਮਸਕਰੀਆਂ ਜਿਹੀਆਂ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਉਹ ਭਾਬੀ, ਮੈਂ ਤਾਂ ਤੇਰਾ ਦਿਓਰ ਹਾਂ। ਜੱਗੀ ਨਾਲ ਤਾਂ ਸਾਡਾ ਫੈਕਟਰੀ ਲਾਈ ਹੋਈ ਸੀ, ਪਾਰਟਨਰਸ਼ਿਪ ਸੀ ਸਾਡੀ ਆਪਸ ਵਿੱਚ।
ਇਹ ਪਾਰਟਨਰਸ਼ਿਪ ਸੀ?
ਹੋਰ ਬਾਹਲਾ ਬੜਾ ਕੰਮ ਸੀ, ਦੋ ਤਿੰਨ ਜਣਿਆਂ ਦੀ ਸਾਂਝੀ ਸੀ। ਇੱਕ ਤਾਂ ਕਿੰਦਰ ਸੀ, ਇੱਕ ਮੈਂ ਸੀ, ਇੱਕ ਜੱਗੀ ਸੀ।
ਹਾਂ,
ਕਦੇ ਗੇੜਾ ਉਹ ਮਾਰਦਾ ਸੀ, ਕਦੇ ਮੈਂ ਮਾਰਦਾ ਸੀ।
ਅੱਛਾ, ਮੈਂ ਤਾਂ ਅੱਗੇ ਹੀ ਸੋਚੀ ਜਾਂਦੀ ਸੀ ਵੀ ਪੈਸੇ ਧੇਲੇ ਵਾਲਾ ਬੰਦਾ, ਮੈਨੂੰ ਪਤਾ ਉਹਦੇ ਕਾਰੋਬਾਰ ਤਾਂ ਵੱਡੇ ਹੋਣਗੇ।
ਫੈਕਟਰੀ ਬਹੁਤ ਟੌਪ ਦੀ ਸੀ। ਹੂੰ
ਵੀ ਫੈਕਟਰੀ ਕਾਹਦੀ ਸੀ ਤੁਹਾਡੀ?
ਫੈਕਟਰੀ ਉਹ ਤਾਂ ਬੜੀ ਬੜੀ ਫੈਕਟਰੀ ਸੀ, ਸਾਰਾ ਸਮਾਨ ਹੀ ਸੀ। ਬਸ ਫੈਕਟਰੀ ਨੂੰ ਇੱਕ ਦਿਨ ਦੇਖਣਾ ਪੈਂਦਾ ਸੀ। ਇੱਕ ਦਿਨ ਮੈਂ ਦੇਖ ਆਉਂਦਾ ਸੀ, ਇੱਕ ਦਿਨ ਜੱਗੀ ਦੇਖ ਆਉਂਦਾ ਸੀ, ਇੱਕ ਦਿਨ ਕਿੰਦਰ ਦੇਖ ਆਉਂਦਾ ਸੀ।
ਹਾਂ,
ਬਸ ਦਿਲ ਖਿੜਿਆ ਰਹਿੰਦਾ ਸੀ।
ਅੱਛਾ, ਫਿਰ ਮੈਨੂੰ ਐਂ ਤਾਂ ਦੱਸ ਵੀ ਮਰਨੇ ਫੈਕਟਰੀ ਕਾਹਦੀ ਸੀ? ਅੱਖਾਂ ਗਾਲਾਂ ਕੱਢਦੀ ਹੈਗੀ।
ਉਹ ਫੈਕਟਰੀ ਦਾ ਬਾਹਲਾ ਸਮਾਨ ਸੀ ਫੈਕਟਰੀ ਦਾ, ਤੈਨੂੰ ਦੱਸੂਗਾ ਕਦੇ। ਜੱਗੀ ਜੱਗੀ ਨੂੰ ਪੁੱਛ ਲਈ ਤੂੰ।
ਸੁਰਖੀ ਪਾਊਡਰ ਹੋਊਗਾ? ਜੱਗੀ ਨੂੰ ਪਤਾ ਹੈ?
ਹੋਰ
ਉਹਨੇ ਤਾਂ ਮੈਨੂੰ ਦੱਸਿਆ ਨਹੀਂ ਹੈਗਾ ਗਾ।
ਉਹ ਜੱਗੀ ਨੂੰ ਪੁੱਛ ਕੇ ਤਾਂ ਦੇਖੀ ਫੈਕਟਰੀ ਕਾਹਦੀ ਸੀ, ਤੈਨੂੰ ਆਪੇ ਦੱਸੂ।
ਉਹ ਕੀ ਗੱਲਾਂ ਆਈਆਂ ਕਰੀ ਜਾਂਦੇ ਹੋ?
ਹੋਰ ਜੱਗੀ ਕਿਵੇਂ ਆ?
ਠੀਕ ਆ ਬਾਈ, ਤੂੰ ਦੱਸ।
ਉਹ ਮੈਂ ਤਾਂ ਭਾਬੀ ਨੂੰ ਦੱਸਦਾ ਸੀ ਫੈਕਟਰੀ ਬਾਰੇ, ਉਹ ਜਿਹੜੀ ਆਪਾਂ ਕਿੰਦਰ ਵਰਗ ਨੇ ਸਾਂਝੀ ਲਾਈ ਸੀ, ਗੇੜੇ ਜੇ ਮਾਰਦੇ ਸੀ।
ਕਿਹੜੀ ਫੈਕਟਰੀ ਓਏ? ਅੱਛਾ ਉਹ
ਉਹ ਬਾਲੀ
ਕਿਹੜੀ
ਉਹ ਬਾਈ, ਉਹ ਗੱਲਾਂ ਤੂੰ ਰਹਿਣ ਦੇ,
ਕਿਹੜੀ ਫੈਕਟਰੀ ਸੀ
ਉਹ ਉਹ ਭਾਬੀ, ਉਹ ਫੈਕਟਰੀ ਖਾਤਰ ਛੇ ਮਹੀਨੇ ਤਾਂ ਮੈਂ ਬਰਬਾਦ ਕਰਤੇ, ਛੇ ਇਹਨੇ ਕਰਤੇ, ਫੇਰ ਸਾਨੂੰ ਲਾਇਸੈਂਸ ਮਿਲਿਆ ਉਹਦਾ।
ਓਏ ਤਾਂ ਐਵੇਂ ਮਰੀ ਜਾਂਦਾ ਕੰਜਰ ਦਾ।
ਵੇ ਮਰਨੇ ਅੱਗ ਲੱਗ ਜੂਗਾ, ਇੱਧਰ ਨੂੰ ਹੋ ਜਾ ਮੜੀ, ਮੇਰੀ ਗੱਲ ਸੁਣ।
ਫੈਕਟਰੀ ਦਾ ਨਾਂ ਸੁਣ ਕੇ ਤਾਂ ਅੱਗ ਲੱਗੂਗੀ, ਹੈ ਹੀ ਇਹ ਚੀਜ਼ ਸੀ।
ਹਾਂ, ਇਹ ਤਾਂ ਗੱਲ ਹੈ। ਫਿਰ ਮੈਨੂੰ ਗੱਲ ਤਾਂ ਦੱਸ ਦੋ ਵੀ ਕਾਹਦੀ ਫੈਕਟਰੀ ਸੀ, ਮੇਰੇ ਕੋਲੋਂ ਝੂਠ ਮਾਰਦੇ ਹੁੰਨੇ ਹੋਗੇ।
ਓਏ ਬੌਲਾ ਹੋ ਗਿਆ ਬੌਲਾ ਮੇਰਾ ਸਾਲਾ, ਉਹੀ ਬੌੜ ਮਰੀ ਜਾਂਦਾ।
ਬੌਲਾ ਮੈਂ
ਇੱਧਰ ਆ ਓਏ, ਇੱਧਰ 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 ਆ ਜਾ।
ਹਾਂ,
ਇਹ ਬੁੜੀਆਂ ਕੋਲੇ ਸਾਰੀਆਂ ਗੱਲਾਂ ਥੋੜੀ ਕਰਨੀਆਂ ਹੁੰਦੀਆਂ ਨੇ।
ਹਾਂ ਲੈ ਹਾਂ ਕਿ ਬੋਲ ਮਾਰੀ ਜਾਂਦਾ, ਐਡਾ ਸਿਆਣਾ ਬੈਣਾ ਬੰਦਾ, ਚਿੱਟੇ ਉਹਦੇ ਪਾਏ ਹੋਏ ਨੇ, ਹੈ ਮੰਨਿਆ ਮੂੰਹ ਕਾਲਾ ਹੈਗਾ, ਗੱਲਾਂ ਤਾਂ ਚੱਜ ਨਹੀਂ ਕਰਦਾ ਹੋਊਗਾ। ਕੋਈ ਨੀ, ਮੁੜ ਕੇ ਆਉਣ ਦੇ। ਉਦਣ ਤਾਈ ਆਈ, ਉਦਣ ਵੀ ਇਹਨਾਂ ਨੇ ਐਂ ਦਵਲਤੀ ਹੈ ਗੱਲਾਂ ਹੀ ਕਰਕੇ, ਉਹਨੂੰ ਵੀ ਨਹੀਂ ਦੱਸਣ ਦਿੱਤੀ। ਤੇ ਅੱਜ ਇਹ ਆਇਆ, ਉਹ ਤਾਂ ਮਰਨੇ ਲੰਗੂਰ ਜੇ ਲੱਗਦੇ ਦੇਖਣ ਨੂੰ, ਲੈ ਹਿੱਸੇ ਫੈਕਟਰੀਆਂ 'ਚ ਪਾਈ ਬੈਠੇ ਆ। ਚਲ ਆਉਣ ਦੇ, ਗੱਲ ਕਰਦੀ, ਮੈਨੂੰ ਲੱਗਦਾ ਪਾਣੀ ਨਾ ਡੋਲਣਾ ਪੈ ਜੇ ਤੇ।
ਉਹ ਕੰਜਰਾਂ ਇਹੋ ਜਿਹੀਆਂ ਗੱਲਾਂ ਬੁੜੀਆਂ ਕੋਲੇ ਕਰਦੇ ਹੁੰਦੇ ਨੇ।
ਉਹ ਮੇਰੀ ਗੱਲ ਨਹੀਂ ਸਮਝਦਾ।
ਹਾਂ
ਆਪ ਤਾਂ ਤੂੰ ਕੰਜੇ ਦਾ ਜਮਾ ਵਿਆਹ ਕਰਾਈ ਬੈਠਾਂਗਾ ਤੇ ਮੇਰੇ ਬਾਰੇ ਕੀ ਸੋਚਿਆ ਵਾ?
ਹਾਂ, ਉਹ ਵਿਆਹ ਕੰਜਰਾ ਤੇਰਾ ਸੋਚਾਂਗੇ, ਹੁਣ ਮੈਂ ਦੱਸ ਕਿਹਦੇ ਕਿਹਦੇ ਬਾਰੇ ਸੋਚੀ ਜਾਵਾਂ?
ਮੇਰੀ ਗੱਲ ਸੁਣ ਲੈ ਭਰਾਵਾ, ਮੇਰਾ ਵਿਆਹ ਦਾ ਹੱਲ ਕਰ, ਮੈਨੂੰ ਦਿਨ ਦੇ।
ਹਾਂ ਓਏ ਕੰਜਰਾ ਤੂੰ ਤਾਂ ਨਹੀਂ ਵਿਆਹ ਹੈ, ਆ ਜਿਹੜੀ ਮੈਂ ਲਿਆਇਆ ਤੂੰ ਮੈਨੂੰ ਇਹਨੂੰ ਵੀ ਟੱਕਰੇਗਾ।
ਹਾਂ ਤੇ ਫਿਰ ਮੇਰੇ ਬਾਰੇ ਤਾਂ ਸੋਚਣਾ ਸੀ ਮਾੜਾ ਮੋਟਾ।
ਓਏ ਤੇਰੇ ਬਾਰੇ ਕੰਜਰਾ ਸੋਚੂਗਾ ਮੈਂ, ਕੋਈ ਟਾਈਮ ਤਾਂ ਮੇਰੇ, ਮੈਨੂੰ ਤਾਂ ਦਿਨ ਤਾਂ ਹਜੇ ਥੋੜੇ ਹੋਏ ਨੇ।
ਫੈਕਟਰੀ 'ਚ ਹਿੱਸਾ ਤਿੰਨ ਜਣਿਆਂ ਨੇ ਪਾਇਆ ਸੀ ਆਪਾਂ, ਜ਼ਿਆਦਾ ਨਾ ਗੱਲ।
ਓਏ ਕੰਜਰਾ ਉਹ ਤਾਂ ਦੇਖ ਪੱਟੀ ਮੇਸ ਹੋ ਗਈ ਸਾਰੇ ਪਿੰਡ 'ਚ, ਨਾਲੇ ਪੁਲਿਸ ਤੋਂ ਕੁੱਟ ਖਾਧੀ, ਤੇ ਹਜੇ ਤੂੰ ਇਹੋ ਜਿਹੀਆਂ ਗੱਲਾਂ ਦੱਸਦਾ। ਇਹਨੂੰ ਇਹੋ ਜਿਹੀ ਗੱਲ ਕੋਈ ਨਹੀਂ ਦੱਸਣੀ। ਨਹੀਂ ਨਹੀਂ ਮੇਰਾ ਸਾਲਿਆ ਮੈਂ ਮਾਰ ਮਾਰ ਡਾਂਗਾ ਇੱਥੋਂ ਡੇਗ ਲੂੰ ਤੈਨੂੰ।
ਮੇਰੀ ਗੱਲ ਸੁਣ ਲੈ ਬਾਈ, ਮੇਰਾ ਜੇ ਤੂੰ ਮੂੰਹ ਬੰਨਣਾ ਚਾਹਣਾ ਤੇ ਮੇਰਾ ਰਿਸ਼ਤੇ ਦਾ ਮੂੰਹ ਸਿਰ ਕਰ ਦੇ।
ਹਾਂ ਹਾਂ, ਰਿਸ਼ਤਾ ਭੈਣ ਦਾ ਹੁਣ ਇਹ ਟਿੱਬਿਆਂ ਤੇ ਕਿਹੜਾ ਚੜਾਊ ਪਾਣੀ ਓਏ?
ਕੁਛ ਨਹੀਂ ਹੁੰਦਾ, ਟਿੱਬਾ ਕਿਤੇ ਮਾੜੀ ਜਿਹੀ ਟਿੱਬੀ ਤਾਂ ਹੈਗੀ ਐ, ਚੜਾ ਦੇ।
ਗੱਲ ਸੁਣ ਲੈ ਅੜੀਆ, ਅੱਤ ਬੱਤ ਜੀ ਨਾ ਕਰਿਆ ਕਰ।
ਹਾਂ
ਪਹਿਲਾਂ ਉਹ ਕਿੰਦਰ ਨੂੰ ਮੈਂ ਆਖਿਆ ਹੋਇਆ ਗੱਲ ਕਰ ਤੂੰ ਤਾਂ ਹੋਰ ਪਾਸੇ ਦੀ ਆ ਗਿਆ ਕੰਜਰਾ।
ਹੂੰ
ਗੱਲਾਂ ਇਹ ਦੱਸ ਕਿੰਨੀ ਕੁ ਦੱਸਤੀ ਸੀ?
ਮੈਂ ਤਾਂ ਬਸ ਛੇੜੀ ਸੀ ਕਹਾਣੀ ਅਜੇ।
ਬਾ ਉਹ ਤਾਂ ਫਿਰ ਤਾਂ ਮੈਂ ਚੰਗੇ ਟਾਈਮ ਤੇ ਆ ਗਿਆ, ਨਹੀਂ ਮੇਰਾ ਸਾਲਾ ਸਾਰੀ ਰਮਾਇਣ ਨਿਬੇੜਤੀ ਸੀ ਤੂੰ ਤਾਂ।
ਕੋਈ ਗੱਲ ਨਹੀਂ, ਮੈਂ ਤਾਂ ਇਸ ਕੰਮ ਤੇ ਹੀ ਐ, ਫੇਰ ਮਾਰ ਲੂ ਗੇੜਾ।
ਹਾਂ, ਇਹ ਗੱਲ ਗਲਤ ਆ ਅੜੀਆ, ਇੱਧਰਲੀ ਗਲੀ 'ਚ ਸਾਡੇ ਆਏ ਨਾ ਜੇ ਕਦੇ ਗਿੱਟੇ ਬਾਅਦ ਤੂੰ ਮੈਂ।
ਮੇਰੀ ਗੱਲ ਸੁਣ ਲੈ ਭਰਾਵਾ, ਮੇਰਾ ਵਿਆਹ ਕਰਦੇ ਜਵਾਨੀ ਜਮਾ ਪਾੜ ਕੇ ਲੂਰੀ ਲੀਰ ਹੋ ਗਈ।
ਹਾਂ ਅੱਛਾ, ਤੇ ਸਾਲਿਆ ਮੈਂ ਠੇਕਾ ਲੈਤਾ ਤੇਰਾ?
ਕਿਉਂ ਠੇਕਾ ਕਿਉਂ ਨਹੀਂ ਦਿੱਤਾ? ਆਪ ਵਿਆਹ ਕਰਾ ਲੈ, ਮੈਂ ਰਹਿ ਗਿਆ ਉਹੇ ਜਿਹਾ ਉਹੇ।
ਜਾ ਐਂ ਕਰ, ਉੱਥੇ ਜੱਸੇ ਨੂੰ ਵੀ ਮਿਲਣਾ ਜਾ ਕੇ। ਉਹ ਕੰਮ ਹਾਂ ਟੱਕਰੂੰਗਾ ਨਾਲੇ ਹੋਰ ਤੇਰੇ ਅੱਗੇ ਵੀਹ ਟੱਕਰਦੇ ਨੇ ਮੈਨੂੰ।
ਟੱਕਰੂੰਗਾ ਤੈਨੂੰ ਕੋਈ ਨਹੀਂ ਕਦੇ।
ਆਲਾ ਹੋਰ ਹੀ ਇੱਥੇ ਮੇਰੇ ਖੇਡਣੇ ਖੜਾਉਣ ਨੂੰ ਫਿਰਦਾ। ਟੱਪਿਆ ਟੱਪਿਆ ਕਹਾਂ ਕਿੱਥੋਂ ਰੋਡੇ ਲੱਗਿਆ ਮੇਰੇ ਸਾਲੇ, ਕੱਢੇ ਵੱਡੇ ਜਿਹੜੇ ਆਉਣਗੇ ਇੱਥੇ ਆ ਚੜਨਗੇ। ਓਏ ਹੋਰ ਫਿਰ ਭੰਗ ਬਾਨੇ।
ਮੈਂ ਤਾਂ ਠੀਕ ਆ।
ਹਾਂ,
ਕੀ ਉਹਨੂੰ ਕਿਉਂ ਬਾਹਰ ਲੈ ਕੇ ਗਏ ਸੀ?
ਓਏ ਉਹ ਤਾਂ ਮੇਰਾ ਸਾਲਾ ਕਲਾਸ਼ਨਾ ਬੰਦਾ, ਉਹ ਤਾਂ ਜੇ ਮੱਥੇ ਲੱਗਿਆ ਵੀ ਮਾੜਾ, ਆਪਣੇ ਤਾਂ ਘਰੇ ਆ ਗਿਆ। ਤੂੰ ਉਹਨੂੰ ਕਹਿ ਨਹੀਂ ਸਕਦੀ ਸੀ ਬਈ ਉੱਥੇ ਖੜ?
ਹੂੰ, ਅਕੇ ਤੂੰ ਕਹਿ ਨਹੀਂ ਸਕਦੀ ਸੀ? ਖਬਰਦਾਰ ਜੇ ਮੇਰੇ ਤੇ ਐਵੇਂ ਉੱਚੀ ਆਵਾਜ਼ ਨਾਲ ਗੱਲ ਕੀਤੀ ਹੈ ਮੈਨੂੰ ਨਾ। ਉਦੋਂ ਤਾਈ ਆਈ ਸੀ, ਤੂੰ ਤਾਈ ਨੂੰ ਵੀ ਦਵਾ ਲਤਾ ਹੈ। ਤਾਈ ਵੀ ਮੈਨੂੰ ਕੋਈ ਗੱਲ ਦੱਸਦੀ ਸੀ, ਉਹ ਨਹੀਂ ਦੱਸਣ ਦਿੱਤੀ, ਨਾਲੇ ਨਾਮ ਤੇ ਰੌਲਾ ਪਾਇਆ, ਨਾਲੇ ਇਹ ਦੱਸ ਕੇ ਗਿਆ ਸੀ ਵੀ ਫੈਕਟਰੀ ਫੈਕਟਰੀ ਦੀ ਕਮਾਈ ਕਿੱਥੇ ਜਾਂਦੀ ਹੈ ਸਾਰੀ।
ਹਾਂ, ਓਏ ਉਹ ਫੈਕਟਰੀ ਦੇ ਕਿਹੜੇ ਸਾਡੇ ਕਮਾਂਦਰੇ ਹੁੰਦੇ ਨੇ, ਉਹਦਾ ਮੇਰਾ ਸਾਲਾ ਤੈਨੂੰ ਦੱਸੀ ਤਾਂ ਨਾ ਵੀ ਬੌਲਾ ਬੰਦਾ, ਉਹੀ ਭਕਾਈ ਮਾਰ ਛੱਡਦਾ। ਸਾਡੇ ਕਿਹੜੇ ਨੇ ਭੈਣ ਦਾ ਇੱਥੇ ਸਾਂਝੇ ਫਾਰਮ।
ਉਹ ਚੁੱਲ੍ਹੇ 'ਚ ਲਿਫਾਫੇ ਦੇਖਦਾ ਮੱਚਦੇ।
ਓਏ ਉਹ ਤਾਂ ਵਧੀਆ ਕੀਤਾ, ਮੈਂ ਤਾਂ ਤੈਨੂੰ ਹਜੇ ਕਹਿਣਾ ਸੀ ਵੀ ਚੰਗਾ ਹੋ ਗਿਆ ਸਾਫ ਸਫਾਈ ਕਰਕੇ ਹਾਂ ਕਰਤਾ, ਅੱਗ ਜੀ ਲਾਤੀ ਹੈ, ਵਧੀਆ ਹੋ ਗਿਆ।
ਹੂੰ, ਤੇ ਮੈਂ ਤੈਨੂੰ ਇਹ ਕਹਿਣੀ ਸੀ ਵੀ ਤੈਨੂੰ ਵੀ ਮੈਂ ਸੁਦੇ ਕੱਪੜੇ ਐਂ ਅੱਗ ਲਾ ਦੂੰਗੀ ਜੇ ਮੈਨੂੰ ਝੂਠ ਬੋਲਿਆ। ਤੇ ਨਾਲੇ ਮੈਨੂੰ ਬੰਦੇ ਦਾ ਪੁੱਤ ਬਣ ਕੇ ਨਾ ਸਾਰੀ ਗੱਲ ਸੱਚੀ ਦੱਸ ਦੇ, ਕਿਹੜੀ ਫੈਕਟਰੀ ਆ, ਕੀ ਉਹਦੇ 'ਚ ਸਮਾਨ ਪਾਇਆ, ਉਹਦੀ ਕਮਾਈ ਕਿੱਥੇ ਜਾਂਦੀ ਆ। ਨਾਲੇ ਮੈਂ ਸੁਣਿਆ ਸੀ ਸਾਡੇ ਪਿੰਡ ਨਾ ਉਧਰ ਬਾਣੀਏ ਸੀਗੇ ਤੇ ਉਹਨਾਂ ਦੇ ਫੈਕਟਰੀ ਸੀਗੀ, ਸੌ ਰੱਬ ਦੀ ਇੰਨਾ ਪੈਸਾ ਡਿੱਗਦਾ ਸੀ, ਇੰਨਾ ਪੈਸਾ ਡਿੱਗਦਾ ਸੀ ਉਹਨਾਂ ਦੇ ਤਾਂ।
ਹਾਂ ਹਾਂ,
ਮੈਂ ਤਾਂ ਤਾਂ ਸੋਚ ਲਿਆ ਵੀ ਚੱਲ ਮੇਰੇ ਬੰਦੇ ਕੋਲੇ ਵੀ ਇੱਕ ਫੈਕਟਰੀ ਆ, ਮੈਂ ਤਾਂ ਆਪ ਰਾਣੀ ਬਣ ਕੇ ਰਿਹਾ ਕਰੂੰਗੀ। ਹੁਣ ਦੱਸ ਦੇ
ਓਏ ਉਹ ਮੇਰੀ ਗੱਲ ਸੁਣ, ਉਹ ਮੇਰਾ ਸਾਲਾ ਕਮਲਾ, ਤੈਨੂੰ ਮੈਂ ਦੱਸੀ ਤਾਂ ਇਹਨਾਂ ਵੀ ਭਕਾਈ ਮਾਰ ਗਿਆ। ਆਪਣੇ ਤਾਂ ਕਮਲਗੀਏ ਨੇੜੇ ਤੇੜੇ ਰਿਸ਼ਤੇਦਾਰੀ ਚੋਂ ਵੀ ਕਿਸੇ ਦੀ ਫੈਕਟਰੀ ਹੈ ਨਹੀਂਗੀ, ਆਪਣਾ ਕਿਹੜਾ ਫੈਕਟਰਾ ਚੱਲਦਾ?
ਜੇ ਬੰਦਿਆ ਕੋਈ ਗੱਲ ਨਿਕਲੇ ਹੀ ਨਾ ਐਸੀ ਵੈਸੀ, ਜਿਵੇਂ ਉਦੋਂ ਕਹਿੰਦੇ ਸੀ ਨਿੰਮੋ ਨਿੰਮੋ ਨਿੰਮੋ, ਠੀਕ ਆ, ਆਪਣੇ ਆਪ ਨੂੰ ਹਿਸਾਬ ਲਾ ਲਈ ਫਿਰ।
ਹਾਂ, ਉਹ ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਉੱਦੇ ਵੀ ਕਿਹਾ ਸੀ ਵੀ ਆਹ ਨਿੰਮੋ ਦਾ ਨਾਂ ਨਹੀਂ ਲੈਣਾ, ਇਹ ਮਨਹੂਸ ਨਾਂ ਹੈਗਾ, ਇਹ ਤਾਂ ਨਾਂ ਬਿਲਕੁਲ ਨਹੀਂ ਲੈਣਾ।
ਕਾਹਤੋਂ ਮਨਹੂਸ ਆ ਤੈਨੂੰ? ਕਿਉਂ ਮਨਹੂਸ ਲੱਗਦਾ? ਮੈਂ ਤਾਂ ਇੰਨੀ ਸੋਹਣੀ ਸੁਨੱਖੀ ਐ, ਤੈਨੂੰ ਮੇਰਾ ਨਾਮ ਭੈੜਾ ਲੱਗਦਾ, ਕੀ ਗੱਲ?
ਉਹ ਕੁੜੀਆਂ ਦੇ ਜਿਹੜੇ ਪੇਕੇ ਨਾਂ ਰੱਖਦੇ ਹੁੰਦੇ ਨੇ ਹਨਾ, ਉਦੋਂ ਸਹੁਰੀ ਨਾਂ ਹੋਰ ਰੱਖਦੇ ਹੁੰਦੇ ਨੇ, ਹੋਰ ਕੋਈ ਗੱਲ ਨਹੀਂ। ਉਹ ਭਾਵੇਂ ਆਪਣੇ ਯਾਰ ਉਹਦੇ ਨਾਲ ਰਾਸ਼ੀ ਮਿਲਦੀ ਨਹੀਂ ਨਿੰਮੋ ਨਾਲ, ਤਾਂ ਕਰਕੇ ਤੈਨੂੰ ਦੱਸਿਆ ਵੀ ਤੇਰਾ ਨਾਂ ਆਪਾਂ ਸੀਬੋ ਰੱਖਾਂਗੇ ਜਾਂ ਨਸੀਬੋ ਰੱਖਾਂਗੇ ਜਾਂ ਕੋਈ ਹੋਰ ਰੱਖਾਂਗੇ, ਨਿੰਮੋ ਨਾਂ ਨਹੀਂ ਚੱਲਣਾ।
ਵੇ ਕੋਈ ਰੱਖ ਤਾਂ ਲੈ, ਕੋਈ ਰੱਖ ਤਾਂ ਲੈ ਮੇਰਾ ਨਾਮ।
ਕੁਛ ਤਾਂ ਕਹਿ ਲਿਆ ਕਰ ਮੈਨੂੰ, ਸਾਰਾ ਦਿਨ ਲੱਗਾ ਰਹਿਣਾ ਤੂੰ ਭਾਗ ਮਾਨੇ ਭਾਗ ਮਾਨੇ ਭਾਗ ਮਾਨੇ।
ਉਹ ਭਾਗਾਂ ਵਾਲੀ ਹੁੰਦੀ ਹੈ ਜਿਹੜੀ, ਉਹਨੂੰ ਕਿਹਾ ਜਾਂਦਾ ਵੀ ਭਾਗਵਾਨੇ ਕਿਵੇਂ ਆ ਹੈ।
ਤੇ ਮੇਰੇ
ਹੁਣ ਨਾਂ ਲੈਣਾ ਕੋਈ ਸੋਹਣਾ ਤਾਂ ਨਹੀਂ ਲੱਗਦਾ। ਆ ਮੇਰੀ ਬੀਬੀ ਆ, ਦੇਖ ਲੈ, ਉਹਨੇ ਸਾਰੀ ਉਮਰ 'ਚ ਮੇਰੇ ਵਾਲੇ ਭਾਪੇ ਦਾ ਨਾਂ ਨਹੀਂ ਲੈਤਾ ਸੀ।
ਅੱਛਾ
ਹੋਰ ਤੂੰ ਇੱਕ ਹੋਰੋਂ ਹੈ, ਉਹ ਦੇਖ ਤਾਈ ਨੂੰ ਵੀ ਉਹਦੇ ਤਾਂ ਭੇਜਿਆ ਸੀ ਵੀ ਐਵੇਂ ਕੋਈ ਗੱਲ ਗਲਤ ਮਲਤ ਕਰ ਦਿੰਦੀਆਂ, ਬੁੜੀਆਂ ਦੀ ਆਦਤ ਹੁੰਦੀ ਹੈ।
ਤਾਈ ਇਹ ਜੀ ਹੈ ਵੀ।
ਉਹ ਮੈਂ ਤੁਹਾਨੂੰ ਦੱਸਿਆ ਵੀ ਸਾਡਾ ਪਿੰਡ ਮੇਰਾ ਸਾਲਾ ਬੜਾ ਚੰਦਰਾ ਹੈ।
ਅੱਛਾ।
ਹਾਂ, ਇਹਨਾਂ ਤੋਂ ਬਾਹਲੀਆਂ ਗੱਲਾਂ ਨਾ ਸੁਣੇ, ਜੇ ਗੱਲ ਕੋਈ ਕੰਨੀ ਪੈ ਜੇ ਤਾਂ ਇਧਰੋਂ ਦੀ ਸੁਣ ਕੇ ਇੱਧਰ ਦੀ ਕੱਢ ਦੇਵੇ।
ਨਾ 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 ਨਾ, ਮੈਂ ਤਾਂ ਇੱਧਰ ਦੀ ਦੱਬ ਹੀ ਲਾਉਂਗੀ ਗੱਲ ਨੂੰ, ਤੇ ਜਦੋਂ ਮੈਂ ਗੱਲ ਇੱਥੇ ਸੁਣ ਲਈ ਨਾ, ਜੇ ਉਹ ਗੱਲ 'ਚ ਤੇਰਾ ਨਾਮ ਹੋਇਆ, ਮੈਂ ਫਿਰ ਤੈਨੂੰ ਦੱਸੀ ਯਾਰੀ ਵੀ ਤੁਸੀਂ ਆਪਣਾ ਆਪਣਾ ਹਿਸਾਬ ਲਾ ਲਿਓ।
ਓਹੋ ਹਾਂ,
ਦੇਖੀ
ਓਏ ਉਹੀ ਸ਼ੱਕ ਕਰੀਏ ਨੇ, ਮੈਂ ਤਾਂ ਕੰਮ ਲਈ ਬਾਹਲਾ ਸਿਆਣਾ ਬੰਦਾ, ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ।
ਕਿਤੇ ਗੂੰਜ ਹੀ ਨਾ ਲਿਬੜ ਕੇ ਆਇਆ ਹੋਵੇਂ ਤੂੰ, ਜਿਹੜੇ ਹਿਸਾਬ ਦੀਆਂ ਗੱਲਾਂ ਕਰਦਾਗਾ।
ਓਹੋ, ਉਹੀ ਗੱਲਾਂ ਤੇਰੀਆਂ। ਲੈ ਕੰਮ ਧੰਦਾ ਨਿਬੇੜ ਲਿਆ ਕਰ, ਫਿਰ ਬੈਠ ਕੇ ਦਿਨੇ ਗੱਲਾਂ ਕਰਾਂਗੇ ਆਪਾਂ। ਆਹ ਤਾਂ ਮੇਰੇ ਸਾਲੇ ਨੇ ਬੱਬੂ ਨੇ ਹੋਰ ਹੀ ਛਾਪਾ ਛੇੜਤਾ ਸੀ। ਐਂ ਕਰੀ, ਮੈਂ ਨਾ ਪਸ਼ੂਆਂ ਨੂੰ ਪਾਣੀ ਪਿਆਵਾਂ, ਠੀਕ ਹੈ?
ਵਗ ਜਾ।
ਮੈਂ ਨਾ ਵੀਹ ਵਾਰੀ ਕਹਿਤਾ, ਬੇਬੇ ਕਹਿੰਦੀ ਇੱਥੇ ਖਾ ਲਿਆ ਕਰ। ਓਏ ਭੈਣ ਦਾ ਬੰਦਾ ਤੂੰ, ਤੈਨੂੰ ਕੱਢਣ ਪਾਉਣ ਨੂੰ ਵੀ ਤੇਰੇ 'ਚ ਕੱਖ ਨਹੀਂ, ਸਾਲੇ ਰੋਟੀ ਵੀ ਨਹੀਂ ਦਿੰਦੇ। ਕੋਈ ਨਾ, ਤੁਹਾਨੂੰ ਵੀ ਖਵਾਉਂ ਮਾਲ ਪੂੜੇ।
ਉਹ ਕਿਵੇਂ ਜੱਸੇ?
ਠੀਕ ਆ ਓਏ,
ਮੈਂ ਸੁਣਿਆ ਤੇਰੀ ਸਾਲੀ ਵੀ ਭੱਜ ਗਈ ਤੇ ਨਾਲ ਹੀ ਬਹੂ ਵੀ ਭੱਜ ਗਈ।
ਹਜੇ ਤੈਨੂੰ ਪਤਾ ਨਹੀਂ ਲੱਗਿਆ, ਆ ਤੇਰੀ ਰਾਮ ਪਿਆਰੀ ਤਾਂ ਕੁੱਟ ਕੁੱਟ ਕੇ ਲਾਲ ਕਰਤੀ ਸੀ ਪੁਲਿਸ ਵਾਲਿਆਂ ਨੇ।
ਓਏ ਕੋਈ ਗੱਲ ਨਹੀਂ, ਇਹ ਤਾਂ ਦਲੇਰਾਂ ਦੀ ਹੁੰਦੀਆਂ ਇਹ ਕੰਮ ਤਾਂ।
ਦਲੇਰਾਂ ਦੀ ਹੁੰਦੀਆਂ,
ਹੁਣ ਤਾਂ ਤੂੰ ਸਾਡੇ ਨਾਲ ਦੀ ਬਣ ਗਿਆ, ਖੁੰਡਾ ਤੇ ਬੈਠਿਆ ਕਰਾਂਗੇ।
ਬਕਵਾਸ ਨਾ ਕਰ ਓਏ, ਮੈਂ ਤਾਂ ਆਪ ਨਹੀਂ ਲਿਆਉਂਦਾ ਐ ਜੇ ਖਾਨਦਾਨ ਵਾਲੀ, ਮੈਂ ਲਿਆਉਂਦਾ ਨਹੀਂ।
ਹਾਂ, ਲਿਆਉਣਾ ਕਿਉਂ ਨਹੀਂ, ਆਉਂਦੀ ਨਹੀਂ।
ਜੇ ਜੀ ਜੀ ਭੈਣ ਉਹ ਜੀ ਉਹ ਮੈਂ ਨਹੀਂ ਲਿਆਉਂਦਾ।
ਉਹ ਬਾਕੀ ਸੁਣਿਆ ਜੱਗੀ ਜੀ ਨੇ ਲਿਆ ਰੱਖੀ ਕੰਜ ਦੇ ਨੇ। ਪਹਿਲਾਂ ਤੂੰ ਘਰੋਂ ਕੱਢਦਾ ਸੀ, ਹੁਣ ਇਹ ਘਰੋਂ ਕੱਢਦਾ, ਇਹਦੀ ਬਹੂ ਦੇਖਣ ਜਾਂਦੇ।
ਗੱਲ ਸੁਣ ਲਾ ਓਏ, ਪਿਛਲੀਆਂ ਗੱਲਾਂ ਜੇ ਭੁੱਲਣੀਆਂ ਤਾਂ ਭੁੱਲ ਜਾ, ਫਿਰ ਤਾਂ ਪਾ ਲੈਨੇ ਆੜੀ।
ਹੂੰ ਹੂੰ ਪਿਛਲੀਆਂ ਗੱਲਾਂ ਤਾਂ ਆਪਾਂ ਭੁੱਲ ਹੀ ਪਏ
ਲੈ ਫਿਰ ਐਂ ਦੱਸ ਮੈਨੂੰ, ਹੈ ਕਿਹ ਜੀ ਇਹਦੇ ਵਾਲੀ?
ਹਾਂ। ਜਮਾ ਹਰਿਆਲ ਮਾਰਦੀ ਮੈਂ ਸੋਹਣੀ ਵਾਲੀ
ਇਹ ਮੇਰੇ ਵਾਲੀ ਕੋਲੇ ਨਾ ਰੋਜ਼ ਆ ਕੇ ਬਹਿੰਦਾ ਸੀ, ਮੇਰੇ ਵਾਲੀ ਕੋਲੇ ਰੋਜ਼ ਆ ਕੇ ਬਹਿੰਦਾ ਸੀ।
ਹੈਂ, ਤੇ ਬਦਲਾ ਲੈਣ ਦਾ ਹੀ ਮੌਕਾ ਹੈ।
ਜਾਵਾਂ ਫਿਰ ਮੈਂ ਇਹਨਾਂ ਦੇ ਘਰੇ,
ਵਗ ਜਾ ਕਹਿੰਦੇ, ਮੈਨੂੰ ਤਾਂ ਕੱਢਤਾ ਗਿਰ।
ਫਿਰ ਮੈਂ ਦੇਖਦਾ ਝੱਟ।
ਹਾਂ
ਲੈ ਹੁਣ ਆਏਂ ਆ, ਗਾਹਾਂ ਨਾ ਗੱਲ ਕਰੀ ਤੂੰ, ਮੈਂ ਤੇ ਕਿੰਦਰ ਇਹਨਾਂ ਦੇ ਘਰੀ ਰਿਹਾ ਕਰਾਂਗੇ।
ਹਾਂ
ਜਿਵੇਂ ਮੈਂ ਤਾਂ ਭੁੱਖਾ ਮਰੀ ਜਾਣਾ, ਭੈਣ ਦਾ ਸਾਡੇ ਵਾਲੇ ਨੇ ਨਾ ਮੈਨੂੰ ਰੋਟੀ ਨਹੀਂ ਦਿੱਤੀ।
ਹਾਂ, ਉਹ ਬਖਸ਼ ਨੂੰ ਤੇਰੀ ਬਹੂ ਦੇ ਜਮਾ ਮੰਜੇ ਤੇ ਆ ਕੇ ਵਹਿੰਦਾ ਸੀ, ਉਵੇਂ ਆਪਾਂ ਬਦਲਾ ਲਵਾਂਗੇ, ਬਰੋਬਰ ਬੈਠਿਆ ਕਰਾਂਗੇ ਮੋਢੇ ਨਾਲ ਮੋਢਾ ਲਾ ਕੇ।
ਮੈਂ ਬਸ ਫਿਰ ਤੂੰ ਐਂ ਕਰ, ਲੈ ਮੇਰੀ ਗੱਲ ਸੁਣ ਲੈ, ਅੱਧੇ ਪੌਣੇ ਘੰਟੇ ਨੂੰ ਸੱਥ 'ਚ ਮਿਲੀ ਤੇ ਮੈਂ ਚੱਲਿਆ ਉਹਨਾਂ ਦੇ ਘਰੇ ਤੇ ਜੱਚਦਾ ਹੂੰ ਮੈਂ,
ਠੀਕ ਹੈ, ਚੱਲ ਫਿਰ। ਚਾਚਾ ਤਾਂ ਵਧੀਆ ਇੱਕ ਨੰਬਰ ਹੈ ਚੀਜ਼ ਪੂਰੀ ਹੈ ਜਮਾ, ਦੇਖ ਕੇ ਤਾਂ ਦੇਖ ਹੈਂ, ਕੀ ਪਤਾ ਯਾਰ ਕੀ ਕੱਢ ਕੁੱਢ ਕੇ ਕੀ ਕਿਸ ਕੀ ਚੀਜ਼ ਲਿਆਇਆ ਹੋਊ ਇਹ।
ਸੋਹਣੀ ਪੂਰੀ ਹੈ ਨਾ। ਮੈਂ ਲਿਆਇਆ ਕਿੱਥੋਂ ਯਾਰ ਇਹ ਮਾੜਾ ਬੰਦਾ, ਮੈਂ ਕਰਦਾ ਪਤਾ, ਤੇਥੋਂ ਨਹੀਂ ਹਿਸਾਬ ਚ ਆਉਂਦੀ ਗੱਲ।
ਚੱਲ ਮੈਂ ਕਿੰਦਰ ਕੋਲ ਜਾ ਆਇਆ ਮੈਂ ਮਾੜਾ ਜਿਹਾ।
ਜਾ ਆ, ਮੇਰੀ ਗੱਲ ਸੁਣ ਲਓ ਇੱਕ, ਹੁਣ ਸਾਲਿਓ ਰਹਿਣ ਸੂਟੀਆਂ ਵੀ ਨਹੀਂ ਦਿੰਦਾ, ਤੁਸੀਂ ਮੇਰੀ ਨਹੀਂ ਰਹਿਣ ਦਿੱਤੀ। ਆ ਗਿਆ ਜੱਗੀ ਤੇਰੇ ਘਰ ਕੰਨੀ।
ਕਮਾਲ ਹੋ ਗਈ, ਬੰਦਾ ਤਾਂ ਇਹ ਐਡਾ ਭੋਲਾ ਡੱਡਕ ਜਿੰਨਾ ਹੂੰ, ਪਰ ਤੇਜ਼ ਆ। ਨਹੀਂ ਮੈਂ ਮਰ ਜਾਂ, ਸਾਡੇ ਵਾਲੇ ਪਿੰਡ ਗੋਦੂ ਨਾਲੋਂ ਵੀ ਜ਼ਿਆਦਾ ਤੇਜ਼ ਆ। ਗੋਦੂ ਤਾਂ ਸਾਰੇ ਪਿੰਡ ਚੋਂ ਐਂ ਕਹੂੰਦਾ ਸੀ ਮੈਂ ਆ, ਤਾਂ ਉਦੋਂ ਵੀ ਅੱਗ ਦੀ ਨਾਲ ਨਿਕਲਿਆ, ਪੈਰ ਤੇ ਪਾਣੀ ਨਹੀਂ ਪੈਣ ਦਿੰਦਾ। ਜਦੋਂ ਤਾਈ ਆਈ ਉਹ ਵੀ ਗੱਲ ਗੋਲ ਮੋਲ, ਗਾਹਾਂ ਉਹ ਆਇਆ ਤੰਦੂਰ ਮੂੰਹਾਂ 'ਚ ਚੰਦਰਾ, ਉਹਦੀ ਗੱਲ ਵੀ ਗੋਲ ਮੋਲ। ਪੁੱਛ ਤਾਂ ਮੈਂ ਲੈਣਾ ਕੋਈ ਨਹੀਂ, ਕਿੱਥੋਂ ਕੁ ਤੱਕ ਭੱਜੇਗਾ। ਵਿਹਲੀ ਆਉਣ ਮੈਂ ਤੇਰੇ ਤੇ ਨਿਗਾਹ ਰੱਖਣ ਨੂੰ ਆ।
ਓ ਜੱਗੀ,
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭਾਬੀ, ਠੀਕ ਆ?
ਮੈਂ ਤਾਂ ਠੀਕ ਹਾਂ, ਤੁਸੀਂ ਕੌਣ ਬਈ?
ਗੁੱਸਾ ਨਾ ਕਰੀ, ਤੇਥੋਂ ਬਿਨਾਂ ਪੁੱਛੇ ਮੰਜੇ ਤੇ ਬਹਿ ਗਿਆ।
ਕੋਈ ਗੱਲ ਨਹੀਂ ਬਈ, ਜਦੋਂ ਭਾਬੀ ਕਹਿਤਾ ਤੇ ਰਿਸ਼ਤਾ ਤਾਂ ਹੋ ਹੀ ਗਿਆ ਹਨਾ।
ਆਇਆ ਗੱਲ ਭਾਬੀ, ਹੁਣ ਇਹਨੇ ਤਾਂ ਕੰਜਰ ਨੇ ਕਿਸੇ ਨੂੰ ਮਿਲਾਇਆ ਨਹੀਂ। ਉਹ ਆਈਆਂ ਸੀ ਨਾ ਇੱਕ ਦਿਨ ਮੇਰੀ ਬੇਬੇ ਤੇ ਭਾਬੀ ਤੇਰੇ ਕੋਲੇ, ਉਹ ਮੇਰੀ ਮਾਂ, ਉਹਨਾਂ ਦਾ ਮੁੰਡਾ ਮੈਂ।
ਅੱਛਾ ਬੇਬੇ ਆਈ ਸੀ ਤਾਈ, ਠੀਕ ਹੈ।
ਹਾਂ, ਉਹ ਮੈਨੂੰ ਵੀ ਉਹਨਾਂ ਨੇ ਦੱਸਿਆ ਵੀ ਸਿਆਣੀ ਆ ਕਹਿੰਦੇ।
ਮਤਲਬ ਤੇਰਾ ਵੀ ਹੁਣੇ ਹੁਣੇ ਜੇ ਵਿਆਹ ਹੋਇਆ?
ਨਹੀਂ ਨਹੀਂ, ਉਹ ਮੇਰੇ ਛੋਟੇ ਭਾਈ ਦਾ ਹੋਇਆ।
ਅੱਛਾ ਉਹ ਤੇਰੇ ਛੋਟੇ ਭਾਈ ਦਾ ਹੋਇਆ, ਠੀਕ ਹੈ ਭਾਈ।
ਹਾਂ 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 ਹਾਂ।
ਬੇਬੇ ਕਹੀ ਜਾਂਦੀ ਸੀ ਤਾਈ ਸੱਚ, ਕਹਿੰਦੀ ਬਹੂ ਬਾਹਲੀ ਸਿਆਣੀ ਵਧੀਆ ਰਲ ਮਿਲ ਕੇ ਨੇ। ਹਜੇ ਮਿਲੀ ਤਾਂ ਹੈ ਨਹੀਂ ਵਿਚਾਰੀ ਮੈਨੂੰ। ਤੇ ਤੇਰਾ ਕਿਉਂ ਨਹੀਂ ਹੋਇਆ ਬਾਈ? ਤੂੰ ਤਾਂ ਉਹਦੇ ਨਾਲੋਂ ਐਡਾ ਵੱਡਾ ਲੱਗਦਾ।
ਮੇਰਾ ਵਿਆਹ ਤਾਂ ਹੋ ਗਿਆ ਸੀ ਭਾਬੀ, ਵੀ ਪੇਕੇ ਗਈ ਹੋਈ ਆ। ਆ ਜੱਗੀ ਦੀ ਮਿਹਰਬਾਨੀ ਆ ਨਾ ਸਾਰੀ।
ਅੱਛਾ, ਸਹੁੰ ਰੱਬ ਦੀ ਇੰਨਾ ਚੰਗਾ ਗਾਣਾ, ਮੈਨੂੰ ਪਤਾ ਤੇਰਾ ਰਿਸ਼ਤਾ ਏਸੇ ਨਹੀਂ ਕਰਾਇਆ ਹੋਊ।
ਹਾਂ
ਬੜਾ ਚੰਗਾ, ਮੈਂ ਤਾਂ ਮੋਤੀ ਪੁੰਨ ਕੀਤੇ ਨੇ ਜਿਹੜਾ ਘਰ ਵਾਲਾ ਮਿਲ ਗਿਆ ਮੈਨੂੰ।
ਹਾਂ, ਮਿਹਰਬਾਨੀ ਤਾਂ ਪੂਰੀ ਤੇਰੇ ਘਰ ਵਾਲੇ ਦੀ ਆ, ਘਰ ਬਸਾਉਣ ਚ ਨਹੀਂ, ਘਰ ਪੱਟਣ ਚ।
ਕੀ ਗੱਲ ਵੇ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦਾ? ਮੰਨਿਆ ਸਾਡੇ ਘਰ ਦੀ ਫਰਸ਼ ਟੁੱਟੀ ਹੋਈ ਆ, ਪੱਟੀ ਹੋਈ ਆ, ਪਰ ਕਿਸ ਦਾ ਘਰ ਨਹੀਂ ਪੱਟਦਾਗਾ, ਮੈਨੂੰ ਪਤਾਗਾ।
ਗੱਲ ਸੁਣ ਲੈ ਭਾਬੀਏ, ਸੋਹਣੀ ਤਾਂ ਤੂੰ ਹੈਗੀ ਹੈਗੀ ਆ, ਉਦੋਂ ਵੱਧ ਤੂੰ ਭੋਲੀ ਆ।
ਹੂੰ। ਅੱਛਾ ਕੀ ਗੱਲ ਕੀ ਹੋ ਗਈ ਸੀ?
ਗੱਲ ਕੀ ਹੋ ਗਈ ਤੈਨੂੰ ਮੈਂ ਦੱਸਦਾ। ਹੁਣ ਤਾਂ ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਤੇਰੇ ਨਾਲ ਇਹਨੇ ਵਿਆਹ ਕਿਵੇਂ ਕਰਾ ਲਿਆ। ਮੈਨੂੰ ਤਾਂ ਐਂ ਲੱਗਦਾ ਸੀ ਇਹ ਮੇਰੀ ਘਰ ਵਾਲੀ ਲਿਆਊਗਾ ਘਰੇ।
ਜ਼ਬਾਨ ਸੰਭਾਲ ਕੇ ਗੱਲ ਕਰ ਭਰਾਵਾ, ਉਹੀ ਗੱਲ, ਇੰਨੀ ਸੋਹਣੀ ਉਹਦੀ ਬਹੂ ਆ, ਉਹ ਕਿਉਂ ਕਿਸੇ ਗੰਨੀ ਝਾਕੂਗਾ?
ਮੇਰੀ ਗੱਲ ਸੁਣ ਲੈ ਭਾਬੀ, ਦੇਖ ਮੈਨੂੰ ਤੇਰੇ ਤੇ ਆਇਆ ਤਰਸ ਵੀ ਮੇਰੀ ਤਾਂ ਸਾਲੀ ਜ਼ਿੰਦਗੀ ਖਰਾਬ ਹੋ ਗਈ, ਹੁਣ ਤੇਰੀ ਨਾ ਹੋ ਜੇ।
ਨਾ ਮੈਨੂੰ ਐਂ ਦੱਸ ਤੇਰੇ ਘਰ ਵਾਲੀ ਨਾਲ ਕੀ ਹੋ ਗਿਆ ਇਹ ਜਿਹਾ?
ਉਹ ਕੀ ਗਿਆ, ਜਦੋਂ ਮੈਂ ਖੇਤ ਵਗ ਜਾਂਦਾ ਸਾਰਾ ਦਿਨ ਸਾਡੇ ਘਰੇ ਰਹਿੰਦਾ ਉਹਦੇ।
ਹਾਏ ਮੈਂ ਮਰ ਜਾ।
ਮੈਨੂੰ ਤਾਂ ਦੱਸ ਦੇ ਇਹਨੂੰ ਸੰਗ ਆਉਂਦੀ।
ਭਾਈ ਮੇਰੇ ਨਾਲ ਨਾ ਹੈਗੀਆਂ ਗੱਲਾਂ ਕਰ, ਉਹੀ ਗੱਲ। ਕ- ਹੋਰ ਗੱਲਾਂ ਦੱਸੀ ਕੋਈ ਹੋਰ ਕੁਛ ਕੀ ਕਰਦਾ ਸੀਗਾ, ਜਾਂਦਾ ਸੀ ਕਾਹਤੋਂ?
ਇਹ ਹੁਣ ਤੈਨੂੰ ਲੱਗੂਗਾ ਤਾਂ ਗੁੱਸਾ, ਆਏ ਮੋਢੇ ਨਾਲ ਮੋਢਾ ਲਾ ਲੈਂਦਾ।
ਹਾਂ।
ਮੈਨੂੰ ਤਾਂ ਸੰਗ ਆਉਂਦੀ ਆ ਤੇਰੇ ਨਾਲ ਬਹਿੰਦੇ ਨੂੰ।
ਹਾਏ ਮੈਂ ਮਰ
ਆਹ ਦੇਖ, ਮੈਂ ਤਾਂ ਤੇਰੇ ਮੰਜੇ ਤੇ ਤੂੰ ਪੁੱਛ ਕੇ ਬੈਠਾ।
ਨਹੀਂ ਬਈ ਬੈਠਾ ਤੇ ਤੂੰ ਵੀ ਅਣ ਪੁੱਛੀ ਆਂਗਾ, ਤੇ ਨਾਲ ਤੂੰ ਵੀ ਤਾਂ ਮੇਰੇ ਮੋਢੇ ਨਾਲ ਮੋਢਾ ਲਾਇਆ, ਫਿਰ ਕੀ ਤੂੰ ਮੇਰੇ ਨਾਲ ਮਾੜਾ ਬਣ ਗਿਆ? ਫਿਰ ਕੀ ਆਈ ਉਹ ਲਾਉਂਦਾ ਹੋਊਗਾ।
ਉਹ ਸਮਝਣਾ ਸਮਝ ਲਾ, ਉਹ ਰੁੱਸ ਕੇ ਆਈ ਗਈ ਆ, ਕਹਿੰਦੀ ਪੱਚੀ ਕਿੱਲੇ ਵਾਹਣ ਦੇ ਆ ਜੱਗੀ ਕੋਲੇ, ਤੇਰੇ ਕੋਲੇ ਨਾ, ਮੇਰੇ ਕੋਲੇ ਪੰਜ ਚਾਰ ਕਿੱਲੇ ਆ।
ਐਂ ਗੱਲਾਂ ਕਰ ਕਰਕੇ ਭੱਜੀ ਆ ਘਰੋਂ। ਹਜੇ ਤਾਂ ਤੈਨੂੰ ਪਹਿਲਾਂ ਤੂੰ ਇਹਦਾ ਹਿਸਾਬ ਲੈ ਲੈ, ਤੈਨੂੰ ਸਿਰੇ ਵਾਲੀ ਗੱਲ ਤਾਂ ਫੇਰ ਦੱਸੂ। ਮੇਰੇ ਮਨ 'ਚ ਤਾਂ ਬਾਹਲਾ ਕੁਛ ਆ।
ਹਾਏ ਮੈਂ ਮਰ ਜਾ, ਮਤਲਬ ਤੇਰੇ ਘਰ ਵਾਲੀ ਇਹ ਤੇ ਅੱਖ ਰੱਖਦੀ ਸੀ ਵੀ ਇਹਦੇ ਕੋਲ ਜ਼ਮੀਨ ਵੱਧ ਹੈਗੀ।
ਐਂ ਲਾ ਲਾ ਕੁਛ ਲਾ ਲਾ, ਉਹ ਤੇ ਕਹਿਣਾ ਮੰਗੂ ਉਹ ਖਰਬੂਜਾ ਭਾਵੇਂ ਸੂਰੀ ਤੇ ਡਿੱਗੇ, ਛੁਰੀ ਭਾਵੇਂ ਖਰਬੂਜੇ, ਕੱਟਿਆ ਤਾਂ ਖਰਬੂਜੇ ਨੇ ਹੀ ਜਾਣਾ।
ਖਰਬੂਜੀ ਜਾਂਦਾ ਪੱਟਿਆ ਤਾਂ ਤੇਰਾ ਘਰ ਹੀ ਗਿਆ।
ਹੁਣ ਤੇਰਾ ਜਾਊ।
ਮੈਂ ਮੈਂ ਤਾਂ ਮੇਰੇ ਪਿਓ ਦੇ ਸਾਲੇ ਦੇ ਹਲਕ 'ਚ ਡਾਂਗ ਦੇ ਦੂੰ, ਐ ਕਿਵੇਂ ਪੱਟਿਆ ਜਾਊਗਾ?
ਦੇਖ ਭਾਬੀ, ਮੈਂ ਤਾਂ ਤੈਨੂੰ ਸਮਝਾਉਣ ਆਇਆ, ਸਮਝ ਜਾ ਜੇ ਸਮਝਣਾ ਹੁਣੀ ਦੱਬ ਲੇਂਗੀ ਨਾ ਮੇਰਾ ਘਰ ਬਸ ਰਹੂ ਨਾ ਤੇਰਾ ਬਸ ਰਹੂ। ਜੇ ਕੇਰਾ ਜਿਵੇਂ ਮੇਰੇ ਵਾਲੀ ਹੱਥੋਂ ਨਿਕਲ ਗਈ, ਜੇ ਤੇਰੇ ਹੱਥੋਂ ਇਹ ਨਿਕਲ ਗਿਆ ਬਸ ਫਿਰ।
ਨਾ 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 ਨਾ, ਇਹ ਤਾਂ ਤੂੰ ਹੀ ਕੱਚੀਆਂ ਗੋਲੀਆਂ ਖੇਡ ਗਿਆ ਜਿਹਨੂੰ ਉਹਨੂੰ ਬਾਹਰ ਟੱਪਣ ਦੇਤਾ। ਮੈਂ ਤਾਂ ਜੇ ਆਪਦੇ ਤੇ ਆ ਗਈ ਨਾ ਮੰਜੇ ਨਾਲ ਬੰਨ ਕੇ ਪਾ ਦੂੰ। ਮੈਂ ਤਾਂ ਹਜੇ ਭੇਤ ਹੀ ਲੈਂਦੀ ਫਿਰਦੀ ਆ, ਕਦੇ ਕੋਈ ਆ ਜਾਂਦਾ ਕੁਝ ਦੱਸ ਜਾਂਦਾ, ਕਦੇ ਕੋਈ। ਜਿੰਨਾ ਚਿਰ ਇਹ ਆਪਦੇ ਮੂੰਹ ਨਾਲ ਨਹੀਂ ਕੋਈ ਚੀਜ਼ ਦੱਸਦਾ ਨਾ ਮੈਨੂੰ ਮੰਨਦਾ, ਮਨਾ ਤਾਂ ਮੈਂ ਲਊਂਗੀ, ਮੰਨੇ ਦਾ ਸਿੱਖ ਬਣਾ ਦੂੰਗੀ ਮੈਂ।
ਠੀਕ ਆ ਭਾਬੀ, ਅੱਜ ਹੀ ਲੈ। ਜੇ ਮੈਨੂੰ ਕਿਤੇ ਬੈਠੇ ਨੂੰ ਇਹਨੇ ਦੇਖ ਲਿਆ ਤੇਰੇ ਨਾਲ, ਤੂੰ ਐਂ ਦੇਖੀ ਕਿਵੇਂ ਮੱਚਦਾ ਕਿਵੇਂ ਮੱਚਦਾ। ਤੈਨੂੰ ਆ ਕੇ ਕਹੂ ਉਹ ਤੂੰ ਆਪਦੀ ਬਹੂ ਕੋਲੇ ਨਹੀਂ ਬੈਠਣ ਦਿੰਦਾ। ਲੈ ਆਹ ਗੱਲ ਲਾਜ਼ਮੀ ਆਖੂ ਤੂੰ, ਹੁਣ ਤੈਨੂੰ ਦੱਸ ਕੇ ਨਾ, ਉਹ ਤੂੰ ਮੈਨੂੰ ਆਪਦੀ ਬਹੂ ਕੋਲੇ ਨਹੀਂ ਬੈਠਣ ਦਿੰਦਾ ਸੀ। ਵੀ ਦੱਸ ਭਲਿਆ ਮਾਨਸਾ, ਜਦੋਂ ਮੈਂ ਘਰੇ ਹੋਵਾਂ। ਹੁਣ ਮੈਂ ਆ ਗਿਆ ਭਾਬੀ, ਹੁਣ ਮੈਂ ਤੇਥੋਂ ਦੂਰ ਹੋ ਕੇ ਬੈਠਾ, ਤੇਰੇ ਨਾਲ ਵਧੀਆ ਭੈਣ ਭਾਈਆਂ ਵਾਂਗੂ ਗੱਲ ਕੀਤੀ ਆ ਤੈਨੂੰ।
ਹਾਂ ਹਾਂ ਇਹ ਤਾਂ ਹੈ।
ਗੱਲ ਇਹ ਕੀ ਕਰਦਾ ਜਾਂਦਾ ਮੇਰੇ ਆਉਂਦੇ ਨੂੰ ਆਏ ਬੈਠੇ ਹੁੰਦੇ ਦੋਨੇ।
ਹਾਏ ਬੇ ਮਰਨੇ, ਮੈਂ ਤਾਂ ਪਿੱਛੇ ਨੂੰ ਡਿੱਗ ਗਈ, ਇੱਧਰ ਬੈਠ ਨਾ ਡਿੱਗ ਗਈ ਸੀ ਪਿੱਛੇ ਨੂੰ। ਬੇ ਠਰਕੀ ਮੈਨੂੰ ਤੂੰ ਵੀ ਲੱਗਦਾਗਾ, ਤੂੰ ਕਿਹੜਾ ਘੱਟ ਸਵਾਦ ਲਈ ਜਾਂਦਾ, ਕਦੇ ਐਂ ਜੇ ਕਰਕੇ ਦੱਸ ਦਿੰਨਾ, ਕਦੇ ਐਂ ਕਰਕੇ ਦੱਸ ਦਿੰਨਾਗਾ।
ਉਹ ਨਹੀਂ ਭਾਈ, ਤੇਰਾ ਤਾਂ ਕਾਲਜਾ ਮੱਚਿਆ ਪਿਆ। ਮੈਂ ਤਾਂ ਤੈਨੂੰ ਦੱਸਦਾ, ਮੈਨੂੰ ਤਾਂ ਚਾਰ ਦਿਨ ਹੋ ਗਏ ਬੇਬੇ ਐ ਨਹੀਂ ਰੋਟੀ ਨਹੀਂ ਖਾਧੀ।
ਹਾਏ ਚੱਲ ਰੋਣਾ ਬਾਈ ਬਣ ਕੇ, ਕੋਈ ਨਹੀਂ, ਮੈਂ ਰੋਟੀ ਬਣਾ ਦਿੰਨੀ ਆ ਤੇਰੇ ਵਾਸਤੇ, ਮੈਂ ਰੋਟੀ ਬਣਾ ਕੇ ਲੈ ਕੇ ਆਉਣੀ ਹੈ।
ਹਾਂ ਹਾਂ,
ਉਹ ਖੜ ਜਾ, ਮੈਂ ਖਵਾਉਣਾ ਇਹਨੂੰ ਮਾਲ ਪੂੜੇ। ਕਿੱਥੋਂ ਆਇਆ ਤੂੰ, ਕੀ ਕਰਦਾ ਇੱਥੇ?
ਕਿਉਂ ਮੇਰੀ ਭਾਬੀ ਕੋਲ ਬੈਠਾ
ਓਏ ਭਾਬੀ ਕੋਲੇ ਖੜਾ ਹੋ ਜਾ ਤੂੰ, ਪਹਿਲਾਂ ਤਾਂ ਖੜਾ ਹੋ।
ਕਿਉਂ?
ਉਹ ਮਾੜਾ ਮੋਟਾ ਦੇਖ ਲਿਆ ਕਰ ਤੂੰ, ਇਹ ਬੰਦਾ ਘਰੇ ਵੜਨ ਵਾਲਾ ਹੈਗਾ ਪਹਿਲਾਂ?
ਚੱਲ ਕੋਈ ਨਹੀਂ ਬਾਈ, ਤੁਸੀਂ ਤਾਂ ਜਾਓ ਹੈ, ਮੈਂ ਕਿ ਰਹਿਣਾ ਗੱਲਬਾਤ ਕਰ ਲਾਂ ਹਿਸਾਬ ਕਿਤਾਬ।
ਚੰਗਾ ਭਾਬੀ, ਪੁੱਛ ਲਈ।
ਓਏ ਬਸ ਯਾਰ, ਉਹੀ ਚਿੰਬੜੀ ਜਾਂਦਾ ਯਾਰ, ਗੱਲ ਹੈ ਕੋਈ ਯਾਰ?
ਹਾਂ ਚੰਗਾ, ਤੂੰ ਇੱਧਰ ਬੈਠ ਵੇ, ਮੇਰੀ ਗੱਲ ਸੁਣ।
ਹਾਂ
ਮੈਂ ਮੈਨੂੰ ਆਈ ਨੂੰ ਮੈਨੂੰ ਲੱਗਦਾ ਅਜੇ ਸਵਾ ਮਹੀਨਾ ਨਹੀਂ ਹੋਇਆ ਹੈ, ਤੇ ਜਮਾਂਦਰੂ ਜੇ ਸੱਤੀ ਸੌ ਆ ਗਿਆ ਘਰੇ ਹੈ।
ਹਾਂ, ਉਹ ਮੈਂ ਤੈਨੂੰ ਕਹਿਣਾ ਵੀ ਕੁੰਡੀ ਲਾ ਕੇ ਰੱਖਿਆ ਕਰ, ਬਾਹਰ ਡਾ ਕੇ ਰੱਖਿਆ ਕਰ।
ਕਿਉਂ ਕੁੰਡੀ ਲਾ ਕੇ ਰੱਖਿਆ ਕਰਾਂ? ਮੈਂ ਕੀ ਡਰਦੀ ਆ ਕਿਸੇ ਤੋਂ, ਮੈਂ ਕੁੰਡੀ ਲਾ ਕੇ ਰੱਖਾਂ?
ਓਏ ਓਏ ਡਰਦੀ ਤਾਂ ਨਹੀਂ, ਇਹਨਾਂ ਦਾ ਇਹ ਨਹੀਂ ਪਤਾ ਮੇਰੇ ਸਾਲੇ ਕਹਿ ਕੇ ਕੀ ਜਾਣਗੇ, ਐਵੇਂ ਝੱਜੂ ਪਾਉਣਗੇ ਆਪਣੇ ਘਰੇ।
ਹਾਂ, ਜਦੋਂ ਇਹਨਾਂ ਦੇ ਪੈਣ ਲੱਗ ਨਾ, ਕੋਈ ਉਲਟਾ ਸਿੱਧਾ ਨਹੀਂ ਕਹਿੰਦਾ ਮੈਨੂੰ, ਸਾਰੇ ਬਾਈ ਭਾਬੀ ਤੋਂ ਬਿਨਾਂ ਗੱਲ ਨਹੀਂ ਕਰਦੇ, ਪੂਰੀ ਇੱਜ਼ਤ ਕਰਦੇ ਆ, ਕਿਉਂਕਿ ਮੈਂ ਸੋਨੇ ਦਾ ਰੁਪਈਆ।
ਹਾਂ, ਉਹ
ਤੂੰ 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 ਕਾਲੇ ਮੂੰਹ ਵਾਲਾ, ਤੂੰ ਮੇਰੀ ਬਦਨਾਮੀ ਕਰਾ ਰੱਖਿਆ, ਤੂੰ ਰੇ ਕਾਰਨਾਮੇ।
ਇਹ ਕਮਲੀਏ, ਮੇਰੇ ਸਾਲਿਆਂ ਨੂੰ ਮੈਂ ਜਾਣਦਾ, ਮੇਰੇ ਸਾਲੇ ਪਹਿਲਾਂ ਪਹਿਲਾਂ ਇਹ ਐਂ ਕਰਦੇ ਹੁੰਦੇ ਨੇ।
ਮੈਨੂੰ ਐ ਦੱਸ ਵੇ, ਤੂੰ ਇਹਦੀ ਬਹੂ ਨਾਲ ਕੀ ਕਰਦਾ ਹੁੰਦਾ?
ਹਾਂ, ਮੈਂ ਕੀ ਕਰਦਾ ਰਿਹਾ? ਮੈਂ ਤਾਂ ਕਦੇ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਵੀ ਹੋਰ ਭਰਜਾਈ ਕਿਵੇਂ ਆ, ਹੋਰ ਮੈਂ ਕੀ ਕਰਨਾ ਸੀ?
ਤੂੰ ਨਾ ਸਹੀ ਸਹੀ ਦੱਸ ਦੇ, ਤੈਨੂੰ ਨਾ ਨਿਮਰਤ ਖੈਰਾ ਵਰਗੀ ਬਹੂ ਮਿਲੀ ਹੋਈ ਆ, ਤੂੰ ਉਹਦੀ ਕਦਰ ਕਰ ਲਾ।
ਹਾਂ ਹਾਂ,
ਮੈਨੂੰ ਲੱਗਦਾ ਤੂੰ ਮੈਨੂੰ ਭਜਾਏਂਗਾ ਹੁਣ, ਜਿਹੜੇ ਹਿਸਾਬ ਦੇ ਤੇਰੇ ਲੱਛਣ ਆ ਰਹੇ ਨੇ।
ਉਹ ਲੈ, ਉਹ ਭਰਜਾਈ ਤਾਂ ਉਹਨੇ ਆ ਜਿਹੜਾ ਬੈਠਾ ਸੀ ਇੱਥੇ ਚੌਰਾ।
ਉਹ ਉਹਨੇ ਕਿਉਂ ਭਜਾਈ? ਉਹ ਤਾਂ ਕਹਿੰਦਾ ਤੇਰੀਆਂ ਕਰਤੂਤਾਂ ਮਾੜੀਆਂ ਸੀ ਨਾ। ਮਰਨਿਆ, ਮੇਰੇ ਨਾਲ ਤਾਂ ਤੂੰ ਵਿਆਹ ਹੈ, ਮੇਰੇ ਤਾਂ ਕਦੇ ਨਾਲ ਨਹੀਂ ਲੱਗ ਕੇ ਬੈਠਾ ਹੈ, ਉਹਦੇ ਨਾਲ ਲੱਗ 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 ਕੇ ਬਹਿੰਦਾ ਸੀ ਤੂੰ।
ਅੱਛਾ, ਓਏ ਇਹ ਤਾਂ ਕਮਲਾ ਹੈ ਮੇਰਾ ਸਾਲਾ, ਇਹਦੀ ਤਾਂ ਮਾਨਸਾ ਸਰਾਂ ਡਾਕਟਰ ਤੋਂ ਤਾਂ ਦਵਾਈ ਚੱਲਦੀ ਐ।
ਮ- ਮੈਨੂੰ ਤਾਂ ਕਿਸੇ ਐਂਗਲ ਤੋਂ ਕਮਲਾ ਨਹੀਂ ਲੱਗਿਆ ਉਹ।
ਲੈ ਆਹ ਦੇਖ ਲੈ, ਆਹ ਬੌਲ ਜਿਆਦਾ ਮਾਰਨ ਲੱਗ ਗਈ, ਇਹਦਾ ਤਾਂ ਮੇਰੇ ਸਾਲੇ ਦਾ ਪਰਛਾਵਾਂ ਹੀ ਮਾੜਾ ਹੈ।
ਪਰਜਾਮਾ ਨੂੰ ਤਾਂ ਦੇਗਾ। ਮੇਰੀ ਗੱਲ ਸੁਣ ਲੈ, ਮੈਂ ਸੱਚੀ ਕਹਿ ਰਹੀ ਆ, ਪਤੀ ਪਰਮੇਸ਼ਵਰ ਆ ਤੂੰ ਮੇਰਾ, ਤੇ ਕੱਲਾ ਪੇਸ਼ਵਰ ਹੀ ਨਾ ਰਹਿ ਜੇ।
ਹਾਂ ਹਾਂ,
ਦੇਖ ਲੈ, ਮੈਂ ਤੈਨੂੰ ਦੱਸਤਾ, ਕੋਈ ਐਸੀ ਵੈਸੀ ਗੱਲ ਨਾ ਨਿਕਲਿਆ ਵੇ ਤੇਰੀ। ਉਹ ਕੀੜੀਆਂ ਵਾਲੇ ਭੌਣ ਤੇ ਨਾ ਇੰਨਾ ਨਾਚ ਨਚਾਉਣਾ ਨਾ ਤੇਰੇ ਤੋਂ ਮੈਂ, ਹਿਸਾਬ ਲਾ ਲਾ ਫਿਰ।
ਉਹ ਮੈਂ ਹੁਣ ਤੈਨੂੰ ਕਿਵੇਂ ਸਮਝਾਵਾਂ ਇਹ? ਆਹ ਦੇਖ, ਪਹਿਲਾਂ ਤਾਂ ਉਹ ਬੱਬੂ ਆਇਆ, ਠੀਕ ਆ, ਉਹ ਮੇਰੇ ਵਾਲੀ ਤਾਈ ਆ ਜਿਹੜੀ ਉਹ ਆਈ। ਇਹ ਬੰਦਿਆਂ ਤੋਂ ਮਾੜਾ ਮੋਟਾ ਤੂੰ ਬਚਤ ਰੱਖਿਆ ਕਰ, ਤੈਨੂੰ ਕਿੰਨੇ ਵਾਰੀ ਆਖਿਆ ਵੀ ਇਹਨਾਂ ਦੀ ਇੱਧਰਲੇ ਪਾਸੇ ਦੀ ਪਾ ਕੇ ਨਾ ਇੱਧਰ ਦੀ ਕੱਢ ਦਿਆ ਕਰ, ਇਹ ਮੇਰੇ ਸਾਲੇ ਸਿਆਪਾ ਸਿੱਟ ਦੇਣਗੇ ਆਪਣੇ ਘਰੇ।
ਚੱਲ ਤੂੰ ਉਹ ਛੱਡ, ਮੈਨੂੰ ਦੱਸ ਨਿੰਮੋ ਕੌਣ ਸੀ?
ਉਹ ਨਿੰਮੋ, ਮੈਂ ਤੈਨੂੰ ਦੱਸਾਂ ਵੀ ਨਿੰਮੋ ਦਾ ਤਾਂ ਨਾਂ ਹੀ ਨਾ ਲਿਆ ਕਰ।
ਆ ਗਈ ਨਾ ਗੱਲ, ਆ ਗਈ ਨਾ ਫਿਰ ਵੀ ਨਿੰਮੋ ਦਾ ਨਾਮ ਕਿਉਂ ਨਾ ਲਵਾਂ ਮੈਂ?
ਉਹ ਤੂੰ ਲੈ ਨਾ, ਤੂੰ ਐਂ ਦੱਸ, ਤੂੰ ਭੈਣਾ ਉਹਦਾ ਰਾਸ਼ਨ ਕਾਰਡ ਬਣਾਉਣਾ ਹੈ?
ਤੂੰ ਮੈਨੂੰ ਕਿਉਂ ਨਹੀਂ ਦੱਸਦਾ ਵੀ ਨਿੰਮੋ ਕੌਣ ਸੀ? ਤੇ ਤੂੰ ਤੂੰ ਮੈਨੂੰ ਨਿੰਮੋ ਦੇ ਨਾਮ ਤੋਂ ਕਿਉਂ ਨਹੀਂ ਬੁਲਾਉਂਦਾ?
ਪਰ ਹੁਣ ਤੇਰਾ ਨਾਂ ਰੱਖਤਾ ਸੀਬੋ, ਤੇ ਨਿੰਮੋ ਤੋਂ ਆਪਾਂ ਟਿੰਡੀਆਂ ਲੈਣੀਆਂ ਯਾਰ।
ਫਿਰ ਉਹੀ ਤਾਂ ਪੁੱਛਦੇ ਵੀ ਮੈਨੂੰ ਦੱਸਤਾ ਦੇ ਕੌਣ ਹੈ ਨਿ- ਨਿੰਮੋ।
ਉਹ ਯਾਰ ਐਵੇਂ ਨਾ ਉੱਜੜੀਆਂ ਖੱਡਾਂ 'ਚ ਡੱਕੇ ਨਹੀਂ ਮਾਰਦੇ ਹੁੰਦੇ, ਜਿਹੜੀ ਗੱਲ ਹੋ ਗਈ ਹੋ ਗਈ। ਬਸ ਤੈਨੂੰ ਦੱਸਤਾ, ਤੇਰਾ ਨਾਂ ਅੱਜ ਤੋਂ ਬਾਅਦ ਸੀਬੋ ਹੈ। ਐ ਮੇਰੀ ਸੀਬੋ, ਜੱਗੀ ਦੀ ਸੀਬੋ।
ਨਾ, ਨਿੰਮੋ, ਨਿਮਰਤ ਖਹਿਰਾ ਦਾ ਨਿਕਨੇਮ ਨਿੰਮੋ, ਤੇ ਮੈਂ ਤਾਂ ਤੇਰੀ ਨਿਮਰਤ ਖਹਿਰਾਂਗੀ।
ਓਏ ਆ ਨਿਮਰਤ ਖਹਿਰਾ ਤਾਂ ਕਮਲੀਏ ਬੜਾ ਖਰਚਾ ਹੈਗਾ, ਆ ਨੰਗ ਕਰ ਦੇਂਗੇ ਤੂੰ ਮੈਨੂੰ। ਆਪਾਂ ਤੇਰਾ ਨਾਂ ਰੱਖਾਂਗੇ ਸਰਗੁਣ ਮਹਿਤਾ। ਉਹ ਜਿਵੇਂ ਉਹ ਤਾਂ ਵਿਚਾਰੀ ਲੈ ਉਹ ਆ ਦੂਜੀਆਂ ਚੁੰਨੀਆਂ ਜਿਹੀਆਂ ਲੈ ਲੈਂਦੀ ਆ, ਦੇਸੀ ਜੀਆਂ ਸੂਤੀ ਚੁੰਨੀਆਂ।
ਸੂਤੀ ਚੁੰਨੀਆਂ ਜਿਹੀਆਂ ਹਨਾ।
ਹਾਂ ਹੋਰ
ਚੱਲ ਚੰਗਾ, ਤੂੰ ਮੈਨੂੰ ਐਂ ਪਿਆਰ ਕਰਦਾ ਰਹੀਂ, ਮੈਂ ਜਮਾਂ ਨੀ ਲੋਕਾਂ ਦੀਆਂ ਗੱਲਾਂ ਚ ਆਉਂਦੀ ਜਿੰਨਾ ਚਿਰ ਪ੍ਰੂਫ ਨਹੀਂ ਮਿਲਦੇ। ਉਹ ਬਾਅਦ ਚ ਤੇਰੀ ਲੱਤ ਤੋੜੂੰਗੀ।
ਉਹ ਸਬੂਤ ਕਿੱਥੇ, ਸਬੂਤ ਤਾਂ ਖਤਮ ਕੀਤੇ ਹੋਏ ਨੇ। ਉਹ ਮੰਨ ਲਓ ਵੀ ਉਹ ਐ ਆ ਨਾ ਵੀ ਗੱਲ ਇਹ ਆ, ਇਹ ਜਿੰਨੇ ਇਹ ਆਂਢ ਗੁਆਂਢ ਹੈ ਨਾ, ਇਹ ਕਮਲੀ ਆਪਣੇ ਤੇ ਆ ਮੱਚਦੇ ਮਾੜੇ ਮੋਟੇ ਰਾਜੀ ਹੈ ਨਹੀਂ ਇਹ ਆਪਣੇ ਤੇ।
ਹੈਂ? ਆਹੋ, ਤੈਨੂੰ ਮਲੰਗ ਜੀ ਨੂੰ ਇੰਨੀ ਸੋਹਣੀ ਬਹੂ ਜੋ ਮਿਲ ਗਈ ਤਾਂ ਮੱਚਦੇ ਨੇ, ਤੇ ਤੂੰ ਮੇਰੀ ਧੇਲੇ ਦੀ ਕਦਰ ਨਹੀਂ ਕਰਦਾ, ਸਹੁੰ ਰੱਬ ਦੀ।
ਲੈ ਓਏ ਓਏ ਮਲੰਗ ਕਾਹਦੇ ਬਣਿਓ ਆਪਾਂ? ਉਹ ਕਮਲ ਗਿਆ, ਇੰਨਾ ਤਾਂ ਆਪਾਂ ਨੂੰ ਬਾਹਣ ਆਉਂਦਾਗਾ, ਉਹ ਤਾਂ ਆਪਣਾ ਬਾਹਣ ਥੋੜਾ ਜਿਹਾ ਮੇਰਾ ਸਾਲਾ ਰੇਤਲਾ ਜਾਗਾ। ਕੋਈ ਗੱਲ ਨਹੀਂ ਆ, ਜਦੋਂ ਲਾ ਕੇ ਨਾ ਕੰਪਿਊਟਰ ਕਰਾ ਘੁੰਮਣ ਵਾਲੇ ਜੱਸੇ ਤੋਂ ਲਵਾਇਆ ਕੰਪਿਊਟਰ ਕਰਾ, ਐ ਪੱਧਰ ਕਰ ਦਾਂਗੇ, ਝੋਨਾ ਲਾ ਦਿਆ ਕਰਾਂਗੇ ਉੱਥੇ ਆਪਾਂ।
ਚੱਲ ਚੰਗਾ, ਮੈਂ ਤੈਨੂੰ ਇਹ ਕਹਿੰਦੀ ਸੀ, ਹੁਣ ਨਾ ਡੱਬੀਆਂ ਵਾਲੇ ਚਾਦਰੇ ਪਾਲਾ, ਫੁੱਲਾਂ ਵਾਲੇ ਨਾ ਪਾਇਆ ਕਰ।
ਹਾਂ
ਫੁੱਲਾਂ ਵਾਲੇ ਤਾਂ ਮੈਂ ਸੂਟ ਪਾਉਣੀ ਹੁੰਨੀ ਆ ਹੁਣ।
ਲੈ ਉਹ ਤੂੰ ਇਹੋ ਜਿਹੀ ਗੱਲ ਤਾਂ ਜਦੋਂ ਮਰਜ਼ੀ ਕਹਿ ਕਰ, ਕੋਈ ਗੱਲ ਨਹੀਂ। ਹੁਣ ਆਪਾਂ ਅੱਜ ਹੀ ਲੈ ਕੇ ਆਉਣਾ, ਮੈਂ ਟਰਬਨ ਟ੍ਰੈਂਡ ਵਾਲਿਆਂ ਤੋਂ ਲੈ ਕੇ ਆਉਣਾ।
ਬੂ ਮੈਂ ਮਰ ਜਾ। ਚਾਹ ਬਣਾ ਕੇ ਦੇਵਾਂ ਤੁਹਾਨੂੰ?
ਹਾਂ ਚਾਹ ਬਣਾ ਲਿਆ।
ਠੀਕ ਹੈ,
ਹਾਂ ਚਾਹ ਬਣਾਈ ਵਧੀਆ ਜੀ ਘੈਂਟ। ਚੰਗਾ ਆ ਮੈਂ ਬੰਦੇ ਢੂਹੀ ਸਿੱਧੀ ਕਰ ਲਾਂ।
ਠੀਕ ਹੈ। ਇੱਕ ਗੱਲ ਤਾਂ ਹੈਗੀ ਆ, ਮਜਾਲ ਆ ਪੈਰ ਤੇ ਪਾਣੀ ਪੈਣ ਦਿੰਦਾ। ਮੈਂ ਵੀ ਤੈਨੂੰ ਨਾ ਮਿੱਠੇ ਪੋਚੇ ਮਾਰ ਮਾਰ ਕੇ ਤੇਰੇ ਮੂੰਹੋਂ ਸਾਰਾ ਸੱਚ ਕਢਾਇਆ ਨਾ, ਮੈਨੂੰ ਵੀ ਪਿਓ ਦੀ ਧੀ ਨਾ ਜਾਣੀ ਤੂੰ। ਚਾਹ ਲੈ ਕੇ ਆਉਣੀ ਆ ਜੀ ਮੈਂ।
ਹਾਂ ਲੈ ਆ ਲੈ ਆ।
ਕਮਲੀਏ, ਆ ਜਿਹੜੀਆਂ ਗੱਲਾਂ ਤੂੰ ਕਰਦੀਆਂ ਨਾ, ਇਹ ਜੱਗੀ ਬਾਹਲੇ ਚਿਰ ਦਾ ਦਿਮਾਗ 'ਚ ਲਈ ਫਿਰਦਾ ਹੈ, ਤੇ ਇਹ ਤਾਂ ਤੂੰ ਭੁੱਲ ਜਾ ਕਰ, ਇਹਦਾ ਭੁੱਲ ਜਾ ਕਰ ਵੀ ਸਾਡੀ ਕੋਈ ਪੈੜ ਕੱਢ ਲੂ ਹੈ, ਇਹਦਾ ਭੁੱਲ ਜਾ ਤੂੰ।